ਆ ਹੈਗੇ ਆਪਣੇ ਮਨਚੂਰੀਅਨ ਵਾਲੇ ਛੋਲੇ।
ਵਾਹ।
ਆ ਦੇਖੋ, ਇਹ 'ਚ ਆਪਾਂ ਨਾ ਕੋਈ ਕੈਮੀਕਲ, ਨਾ ਕੋਈ ਸੋਡਾ, ਨਾ ਕੋਈ ਕੁਛ ਮਤਲਬ ਸੌਸ ਵਗੈਰਾ ਕੁਛ ਨਹੀਂ ਪਾਈ ਦੀ।
ਹੂੰ।
ਫਿਰ ਵੀ ਆ ਤੁਸੀਂ ਖਾ ਕੇ ਦੇਖੋਗੇ, ਤੁਹਾਨੂੰ ਐਵੇਂ ਲੱਗੇਗਾ ਜਿਵੇਂ ਆਪਾਂ ਮਨਚੂਰੀਅਨ ਖਾ ਰਹੇ ਹਾਂ।
ਇਹ ਸਿਰਫ ਚਾਲੀ ਰੁਪਏ ਦੀ ਪਲੇਟ ਹੈਗੀ ਜੀ ਆਪਣੀ।
ਅੱਛਾ ਜੀ।
ਇਹ ਭਰ ਕੇ ਕੰਟੇਨਰ, ਜੋ ਸਟਾਰਟਿੰਗ ਤੋਂ ਪਹਿਲੇ ਦਿਨ ਤੋਂ ਜੋ ਚੀਜ਼ ਰੱਖੀ ਹੈ ਨਾ, ਉਹੀ ਹੈਗੀ ਜੀ।
ਹੂੰ। ਆ ਨਾ।
ਆਪਣੇ ਟ੍ਰਿਪਲ ਡਾਲਰ ਛੋਲੇ ਆ ਗਏ ਜੀ।
ਅੱਛਾ ਜੀ।
ਇਹ ਟ੍ਰਿਪਲ ਡਾਲਰ ਹੁੰਦੇ ਨੇ ਛੋਲੇ, ਤੁਹਾਨੂੰ ਆਪਣੇ ਆਪ ਦਿਖਣਗੇ ਕਿ ਖਾਸੀਅਤ।
ਛੋਲਿਆਂ 'ਚ ਵੀ ਮਤਲਬ ਕੋਈ ਖਾਸੀਅਤ, ਕਿਤੇ ਕਿਸਮ ਹੁੰਦੀ ਹੈ?
ਹਾਂਜੀ ਹਾਂਜੀ, ਛੋਲੇ ਦੋ ਤਿੰਨ ਤਰੀਕੇ ਦੇ ਹੁੰਦੇ ਨੇ। ਇੱਕ ਤੇ ਨਾਰਮਲ ਛੋਲੇ ਹੁੰਦੇ ਨੇ, ਇਹ ਹੁੰਦੇ ਨੇ ਟ੍ਰਿਪਲ ਡਾਲਰ, ਸਭ ਤੋਂ ਮਹਿੰਗੇ ਛੋਲੇ ਇਹੀ ਹੁੰਦੇ ਨੇ।
ਹੂੰ। ਅੱਛਾ ਜੀ।
ਇਹਨੂੰ ਕਾਬਲੀ ਚਨਾ ਬੋਲਦੇ ਆ ਆਪਾਂ ਹਿੰਦੀ 'ਚ।
ਅੱਛਾ।
ਇਹ ਧਨੀਆ ਪੁਦੀਨੇ ਚਟਨੀ ਆ ਗਈ। ਲੋਕੀ ਰੰਗਤ ਵਾਸਤੇ ਕਲਰ ਪਾਉਂਦੇ ਨੇ, ਆਪਾਂ ਇਹ 'ਚ ਪਾਲਕ ਪਾਉਂਦੇ ਆ।
ਹੂੰ।
ਇਹ ਬਾਈ ਆਪਣੀ ਫਰਾਈ ਮਿਰਚ ਹੈਗੀ ਬੇਸਣ ਵਾਲੀ, ਬੇਸਣ ਲਾ ਕੇ।
ਹੂੰ। ਅੱਛਾ, ਮਿਰਚ ਫਰਾਈ ਕੀਤੀ ਬੇਸਣ ਲਾ ਕੇ।
ਇਹ ਸ਼ਰਦਾਈ ਮੇਰੀ ਬਿਨਾਂ ਬਰਫ਼ ਤੋਂ ਹੁੰਦੀ ਜੇ।
ਅੱਛਾ, ਬਿਨਾਂ ਬਰਫ਼ ਤੋਂ ਫਿਰ ਠੰਡੀ ਕਿੱਦਾਂ ਕਰਦੇ ਉਹਨੂੰ?
ਹਾਂਜੀ, ਇਹ ਠੰਡੀ ਮੈਂ ਤੁਹਾਨੂੰ ਦਿਖਾ ਦਿੰਦਾ ਕਨਸੈਪਟ। ਇਹ ਠੰਡੀ ਇਸ ਤਰੀਕੇ ਨਾਲ ਹੁੰਦੀ ਹੈ, ਵੇਖੋ ਜੈਲ ਪੈਡ
ਮੈਂ ਲਗਾ ਰਹੀ ਹਾਂ, ਠੀਕ ਹੈ।
ਅੱਛਾ ਅੱਛਾ ਅੱਛਾ।
ਪਏ ਨੇ, ਆਈਸ ਪਈ ਅੰਦਰ। ਇਹ 'ਚ ਸੌਂਫ ਹੋ ਗਏ ਮੋਟੇ, ਚਾਰ ਮਗਜ ਹੋ ਗਏ, ਚਾਰੋਂ ਤਰੀਕੇ ਦੇ ਖਸਖਾਸ ਹੋ ਗਈ, ਬਦਾਮ ਹੋ ਗਏ, ਕਾਜੂ ਹੋ ਗਏ, ਸਫੇਦ ਮੁਸਲੀ ਵੀ ਐਡ ਆਨ ਕਰਦਾ ਮੈਂ ਇਹ 'ਚ।
ਹੂੰ। ਵਾਹ। ਹੂੰ ਹੂੰ।
ਸਫੇਦ ਮੁਸਲੀ ਕੋਈ ਨਹੀਂ ਪਾਉਂਦਾ, ਉਹ ਆਪਣੇ ਜੋੜਿਆਂ ਦਰਦ ਵਾਸਤੇ, ਆਪਣੇ ਮਤਲਬ ਸਰੀਰ ਨੂੰ ਕਹਿੰਦੇ ਨਾ ਇੰਸਟੈਂਟ ਐਨਰਜੀ ਵਾਸਤੇ ਉਹ ਵਧੀਆ ਹੁੰਦੀ ਆ।
ਛੋਟਾ ਜਿਹਾ ਸੈਟਅਪ ਪਹਿਲਾਂ ਸ਼ਰਦਾਈ ਦਾ ਚਾਲੂ ਕੀਤਾ ਸੀ। ਉਹ ਤੋਂ ਬਾਅਦ ਆਪਾਂ ਉਹ ਤੋਂ ਪੈਸੇ ਜੋੜ ਜੋੜ ਕੇ ਫਿਰ ਆਪਾਂ ਛੋਟੀ ਜਿਹੀ ਕਾਰਟ ਲਗਾਈ ਸੀ।
ਅੱਛਾ
ਆਹ ਹੈਗੀ ਸਾਡੀ ਕਾਰਟ ਲੱਕੜ ਦੀ, ਪੁਰਾਣੀ ਕਾਰਟ ਹੈ ਸਾਡੀ।
ਅੱਛਾ, ਇਹ ਪੁਰਾਣੀ ਘਾਟ ਹੈ। ਅੱਛਾ।
ਆਹ ਸਾਡੇ ਕੋਲ ਹੈਗੀ ਆ, ਆਹ ਪੁਰਾਣੀ ਕਾਰਟ ਹੈ। ਇਹ ਸੈਟਅਪ ਨਾਲ ਆਪਾਂ amritsar ਵਾਲਿਆਂ ਦਾ ਸਾਰਿਆਂ ਦੇ ਪਿਆਰ ਨਾਲ, ਬਾਬੇ ਦੀ ਕਿਰਪਾ ਨਾਲ, ਸਭ ਨੇ ਬਹੁਤ ਪਿਆਰ ਦਿੱਤਾ, ਉਹਨਾਂ ਦੀ ਕਿਰਪਾ ਨਾਲ ਆਪਾਂ ਆਪਣੇ ਆਹ ਵਾਲੇ ਸੈਟਅਪ 'ਚ ਆਏ।
ਹੂੰ ਹੂੰ।
ਕੋਈ ਵੀ ਅੱਜ ਕੱਲ੍ਹ ਆਪਣੇ ਬੱਚਿਆਂ ਨੂੰ ਗੰਦ ਖਵਾ ਕੇ ਰਾਜੀ ਨਹੀਂ ਹੈਗਾ, ਸਾਫ ਸੁਥਰਾ ਖਾਣਾ ਚਾਹੁੰਦਾ। ਆਪ ਅਸੀਂ ਵੀ ਹੋ ਗਏ, ਤੁਸੀਂ ਵੀ ਹੋ ਗਏ, ਤੇ ਆਪਾਂ ਉਹਨਾਂ ਨੂੰ ਦੁਬਾਰਾ ਰੇਹੜੀ ਤੇ ਸੱਦ ਲਿਆ। ਢਾਬੇ ਰੈਸਟੋਰੈਂਟ ਬਣਾਉਂਦੇ ਨੇ ਲੋਕੇ ਚੀਜ਼, ਆਪਾਂ ਲਾਈਵ ਬਣਾਉਂਦੇ ਆ। ਸਵੇਰੇ ਲੋਕੀ ਆਉਂਦੇ ਨੇ ਤੇ ਰੇਹੜੀ ਤੜਕੇ ਲੱਗ ਰਹੇ ਹੁੰਦੇ ਨੇ ਘਰ ਵਾਲੋਂ। ਲੋਕੀ ਕਹਿੰਦੇ ਨੇ ਕਿ ਯਾਰ ਸਮੈਲ ਘਰ ਵਾਲੀ ਲੱਗ ਰਹੀ ਹੈ, ਜਿਵੇਂ ਮੰਮੀ ਤੜਕੇ ਲਾਉਂਦੀ ਹੈ ਜਾਂ ਕੋਈ ਭੈਣ ਤੜਕੇ ਲਾਉਂਦੀ ਤੇ ਉਹੋ ਜਿਹੀ ਸਮੈਲ ਆਉਂਦੀ ਸਾਡੀ ਰੇਹੜੀ ਤੇ।
ਕੁਛ ਖਾਣਾ?
special ਫੋਨ ਹੁੰਦੇ ਨੇ ਮੇਰੇ ਕੋਲ, WhatsApp ਭਰਿਆ ਹੁੰਦਾ, ਗੋਭੀ ਵਾਲੇ ਪਰੌਂਠੇ ਲਾ ਦਿਓ, ਮੂਲੀ ਵਾਲੇ ਪਰੌਂਠੇ ਲਾ ਦਿਓ, ਚਾਰ ਪਰੌਂਠੇ ਪੈਕ ਕਰ ਦਿਓ, ਆਲੂ ਗੋਭੀ ਪੈਕ ਕਰ ਦਿਓ। ਮੇਰੇ ਕੋਲ ਇਹੋ ਜਿਹੇ ਕਸਟਮਰ ਦੇ ਮੈਸੇਜ ਡੀਐਮ ਪਏ ਰਹਿੰਦੇ ਨੇ ਕਿ ਸਾਡਾ food ਪੈਕ ਕਰਕੇ ਰੱਖ ਦਿਓ ਪਹਿਲਾਂ ਹੀ। ਆਪਣੇ ਕੋਲ ਇੱਕ ਥਾਲੀ ਹੁੰਦੀ ਚਾਲੀ ਰੁਪਏ ਦੀ, ਤੇ ਚਾਰ ਫੁਲਕੇ, ਦੋ ਸਬਜ਼ੀਆਂ ਤੇ ਸੈਲਡ ਤੇ ਨਾਲੇ ਥੋੜੇ ਚੌਲ।
ਅੱਛਾ ਜੀ। ਅੱਛਾ ਜੀ।
ਉਹ ਆਪਾਂ ਚਾਲੀ ਰੁਪਏ ਥਾਲੀ ਵੇਚਦੇ ਆ।
ਹੂੰ
ਤੇ ਆਪਣੇ ਜੋ amritsar ਦੇ ਰਾਈਡਰ ਹੈਗੇ ਨੇ, zomato, swiggy, Blinkit, ਜੋ ਵੀ ਜਿਸ ਪ੍ਰਕਾਰ ਦੇ ਵੀ ਰਾਈਡਰ ਹੈਗੇ ਨੇ, ਔਨ ਡਿਊਟੀ ਹੁੰਦੇ ਨੇ, ਰੋਟੀ ਨਹੀਂ ਖਾ ਸਕਦੇ, ਉਹ ਸਾਡੇ ਕੋਲ ਆਉਣ, ਉਹ ਥਾਲੀ ਉਹਨਾਂ ਨੂੰ ਦਸ ਰੁਪਏ ਲੈਸ 'ਚ ਮਿਲੂਗੀ, ਸਿਰਫ ਰਾਈਡਰ ਵਾਸਤੇ।
ਹੂੰ। ਅੱਛਾ ਜੀ। ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਵੀ ਕੁਝ ਲੋਕ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਰੱਖਦੇ ਨੇ। ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਰਹਿ ਕੇ, ਬੰਗਲਿਆਂ ਦੇ ਵਿੱਚ ਰਹਿ ਕੇ ਵੀ ਉਹ ਸਕੂਨ ਮਹਿਸੂਸ ਨਹੀਂ ਕਰਦੇ। ਲੇਕਿਨ ਅੱਜ ਇੱਕ ਅਜਿਹੇ ਮਿਹਨਤੀ ਕਪਲ ਦੀ ਤੁਹਾਨੂੰ ਕਹਾਣੀ ਜਿਹੜੀ ਦਰਸਾਉਣ ਜਾ ਰਹੇ ਹਾਂ, ਜਿਹੜੇ amritsar ਦੇ ਵਿੱਚ ਗਿੱਲ ਵਾਲੀ ਜਗ੍ਹਾ ਉੱਥੇ ਆਪਣਾ ਇੱਕ food ਦਾ ਕਾਰਟ ਲਗਾ ਕੇ ਬੈਠੇ ਨੇ, ਬੜੀਆਂ special ਚੀਜ਼ਾਂ ਬਣਾਉਂਦੇ ਨੇ। ਆਪਣੀ ਪੰਜ ਸਾਲ ਦੀ ਡਾਟਰ ਨੂੰ ਘਰ ਛੱਡ ਕੇ ਇੱਥੇ ਪਹੁੰਚਦੇ ਨੇ ਤੇ ਉਹ ਸਾਰਾ ਦਿਨ ਉਡੀਕ ਕਰਦੀ ਆ ਕਿ ਕਦੋਂ ਮੇਰੇ ਮਾਪੇ ਜਿਹੜੇ ਵਾਪਸ ਆਣਗੇ ਰਾਤ ਨੂੰ ਤੇ ਮੈਂ ਉਹਨਾਂ ਨੂੰ ਗਲਵੱਕੜੀ ਪਾ ਕੇ ਆਪਣੇ ਦਿਲ ਦੀਆਂ ਗੱਲਾਂ ਕਰ ਸਕਾਂ। ਸੋ ਅਜਿਹੀ ਕਹਾਣੀ ਅੱਜ ਲੈ ਕੇ ਤੁਹਾਡੇ ਨਾਲ ਸਾਹਮਣੇ ਆਏ ਹਾਂ amritsar ਤੋਂ। ਤੁਸੀਂ ਦੇਖ ਸਕਦੇ ਹੋ ਕਈ ਤਰੀਕੇ ਦੀਆਂ ਹੁਣ ਆਈਟਮਾਂ ਉਹਨਾਂ ਨੇ ਜਿਹੜੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸਪੈਸ਼ਲਿਟੀ ਕੀ ਹੈ, ਕੀ ਕਾਰਨ ਹੈ, ਕੀ ਸੋਚ ਹੈ, ਜਾਣ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਗਲੀ ਫਤਿਹ। ਮੈਮ, ਤੁਹਾਡੀ ਕਹਾਣੀ ਸੁਣ ਕੇ ਆਏ ਹਾਂ ਕਿ ਤੁਹਾਡੀ ਇੱਕ ਡਾਟਰ ਹੈ ਛੋਟੀ ਜੀ, ਜਿਹਨੂੰ ਤੁਸੀਂ ਘਰ ਛੱਡ ਕੇ ਆਉਂਦੇ ਹੋ। ਮਤਲਬ ਕੀ ਕਰਦੇ ਸੀਗੇ ਪਹਿਲਾਂ ਕਿ ਜਿਹੜਾ ਤੁਸੀਂ ਹੁਣ ਇਹ ਮਤਲਬ ਕੰਮ ਕਦੋਂ ਤੋਂ ਸ਼ੁਰੂ ਕਰਤਾ?
ਅਸੀਂ ਪਹਿਲਾਂ ਪਹਿਲਾਂ ਤੇ ਮੈਂ ਹਾਊਸ ਵਾਈਫ ਸੀ, ਉਸ ਤੋਂ ਬਾਅਦ ਫਿਰ ਮੈਂ ਟੀਚਿੰਗ ਵੀ ਕੀਤੀ ਹੈ ਤੇ ਮੇਰੇ ਹਸਬੈਂਡ ਜੌਬ ਕਰਦੇ ਸੀ delivery 'ਚ, ਪਾਰਸਲ delivery ਦੀ ਕੰਪਨੀ 'ਚ, ਤੇ ਇਹਨਾਂ ਦੇ ਨਾ ਪੈਸੇ ਡਿੱਗ ਗਏ ਸੀ ਕੰਮ ਕਰਦੇ ਹੋਏ ਤੇ ਉਹਨਾਂ ਨੇ ਪੂਰੀ ਸੈਲਰੀ ਹੋਲਡ ਕਰਤੀ ਸੀ ਇਹਨਾਂ ਦੀ।
ਓਕੇ। ਹੂੰ ਓਕੇ। ਹੂੰ
ਤੇ ਅਸੀਂ ਉਹ ਤੇ ਹੈ ਕਿ ਥੋੜ੍ਹੀ ਬਹੁਤ ਸੇਵਿੰਗ ਕੀਤੀ ਹੋਈ ਸੀ, ਉਹਦੇ ਨਾਲ ਕਰਕੇ ਆਪਾਂ ਛੋਟਾ ਜਿਹਾ ਸੈਟਅਪ ਪਹਿਲਾਂ ਸ਼ਰਦਾਈ ਦਾ ਚਾਲੂ ਕੀਤਾ ਸੀ। ਉਹ ਤੋਂ ਬਾਅਦ ਆਪਾਂ ਉਹ ਤੋਂ ਪੈਸੇ ਜੋੜ ਜੋੜ ਕੇ ਫਿਰ ਆਪਾਂ ਛੋਟੀ ਜਿਹੀ ਕਾਰਟ ਲਗਾਈ ਸੀ।
ਅੱਛਾ।
ਆਹ ਹੈਗੀ ਸਾਡੀ ਕਾਰਟ ਲੱਕੜ ਦੀ, ਪੁਰਾਣੀ ਕਾਰਟ ਹੈ ਸਾਡੀ।
ਅੱਛਾ, ਇਹ ਪੁਰਾਣੀ ਕਾਰਟ ਹੈ। ਅੱਛਾ ਮੈਮ,
ਆਹ ਸਾਡੇ ਕੋਲ ਹੈਗੀ ਆ, ਆਹ ਪੁਰਾਣੀ ਕਾਰਟ ਹੈ ਸਾਡੀ।
ਸੋ ਇਹ ਤੁਹਾਡੀ ਪੁਰਾਣੀ ਇੰਨਾ ਕਿ ਮਤਲਬ ਇੱਕ ਟੇਬਲ ਹੀ ਸੀਗਾ ਤੁਹਾਡੇ ਕੋਲ ਸਿਰਫ, ਤੇ ਹੁਣ ਤੁਸੀਂ ਸੈਟਅਪ ਵੱਡਾ ਕਰ ਲਿਆ ਆਪਣਾ।
ਹਾਂਜੀ, ਬਸ ਸਿਰਫ ਇਹਦੇ ਨਾਲ। ਹਾਂਜੀ, ਇਹ ਸੈਟਅਪ ਨਾਲ ਆਪਾਂ amritsar ਵਾਲਿਆਂ ਦਾ ਸਾਰਿਆਂ ਦੇ ਪਿਆਰ ਨਾਲ, ਬਾਬੇ ਦੀ ਕਿਰਪਾ ਨਾਲ, ਸਭ ਨੇ ਬਹੁਤ ਪਿਆਰ ਦਿੱਤਾ, ਉਹਨਾਂ ਦੀ ਕਿਰਪਾ ਨਾਲ ਆਪਾਂ ਆਪਣੇ ਆਹ ਵਾਲੇ ਸੈਟਅਪ 'ਚ ਆਏ।
ਹੂੰ ਹੂੰ ਤੁਸੀਂ ਹਸਬੈਂਡ ਵਾਈਫ ਦੋਨੋਂ ਇੱਥੇ ਮਤਲਬ ਇਕੱਠਾ ਕੰਮ ਕਰਦੇ ਹੋ।
ਹਾਂਜੀ, ਇਕੱਠਾ ਕਰਦੇ।
ਤੇ ਮੈਮ, special ਕੀ ਹੈ ਆਪਣੇ ਕੋਲ ਜਿਹੜਾ ਲੋਕੀ ਦੂਰੋਂ ਖਾਣ ਆਉਂਦੇ ਆ?
ਆਪਣੇ ਕੋਲ special ਹੈਗੇ ਮਨਚੂਰੀਅਨ ਵਾਲੇ ਛੋਲੇ।
ਅੱਛਾ, ਦਿਖਾਉਂਗੇ ਜ਼ਰਾ ਕੀ ਹੈਗਾ?
ਦਿਖਾਇਓ।
ਸੋ ਮਨਚੂਰੀਅਨ ਵਾਲੇ ਛੋਲੇ ਸਪੈਸ਼ਲਿਟੀ ਹੈ ਜਿਹੜੀ ਇੱਥੇ ਲੋਕ ਖਾਣ ਆਉਂਦੇ ਨੇ।
ਕਿਹੜੇ ਹਨ? ਆਹ ਹੈਗੇ ਆਪਣੇ ਮਨਚੂਰੀਅਨ ਵਾਲੇ ਛੋਲੇ।
ਵਾਹ।
ਆ ਦੇਖੋ।
ਮੈਮ, ਇਹਦੀ ਰੈਸਿਪੀ ਵੀ ਕੋਈ special ਹੈ ਮਤਲਬ?
ਹਾਂਜੀ ਹਾਂਜੀ, ਇਹ 'ਚ ਆਪਾਂ ਨਾ ਕੋਈ ਕੈਮੀਕਲ, ਨਾ ਕੋਈ ਸੋਡਾ, ਨਾ ਕੋਈ ਕੁਛ ਮਤਲਬ ਸੌਸ ਵਗੈਰਾ ਕੁਛ ਨਹੀਂ ਪਾਈ ਦੀ, ਫਿਰ ਵੀ ਆ ਤੁਸੀਂ ਖਾ ਕੇ ਦੇਖੋਗੇ, ਤੁਹਾਨੂੰ ਐਵੇਂ ਲੱਗੇਗਾ ਜਿਵੇਂ ਆਪਾਂ ਮਨਚੂਰੀਅਨ ਖਾ ਰਹੇ ਹਾਂ।
ਹੂੰ ਅੱਛਾ ਮੈਮ, ਤੇ ਮੈਮ ਮਤਲਬ ਹੋਰ ਕੀ ਕੀ ਬਣਾਉਂਦੇ ਹੋ ਤੁਸੀਂ ਇਹਦੇ ਨਾਲ ਨਾਲ?
ਹਾਂਜੀ। ਹੋਰ ਇਹਦੇ ਨਾਲ ਆਪਣਾ ਰਾਜਮਾ ਵੀ ਹੈਗਾ।
ਹੂੰ
ਰਾਜਮਾ ਤੇ ਆ ਦੋਨੋਂ ਇਕੱਠੇ ਹੀ ਲਾਏ ਸੀ ਆਪਾਂ ਇੱਥੇ, ਤੇ ਆ ਦੋਨੋਂ ਅਜੇ ਵੀ ਰੱਖੇ ਨੇ ਆਪਾਂ।
ਓਕੇ ਮੈਮ, ਪੂਰੀ ਰਿਚ ਗ੍ਰੇਵੀ ਹੈ ਨਾ ਮੈਮ ਇੱਕਦਮ।
ਹਾਂਜੀ,
ਲੋਕ ਕਿੰਨਾ ਕੁ ਪਸੰਦ ਕਰਦੇ ਆ ਮੈਮ ਹੁਣ?
ਬਹੁਤ ਜ਼ਿਆਦਾ।
Response ਵਧੀਆ?
ਆਪਣੀ ਆ ਦੇਖੋ ਭਿੰਡੀ ਬਣਾਈ ਸੀ, ਭਿੰਡੀ ਭਿੰਡੀ ਦੀ ਬਚੀ ਆ।
ਅੱਛਾ, ਪ੍ਰੋਪਰ ਤੁਹਾਡੇ ਕੋਲ ਮਤਲਬ ਨਾਸ਼ਤਾ, ਲੰਚ ਜੋ ਵੀ ਕਰਨਾ ਇੱਥੇ ਮਿਲ ਜਾਏਗਾ।
ਹਾਂਜੀ, ਤੇ ਨਾਲ ਆਪਣੀ ਆਪਾਂ ਥੋੜਾ ਥੋੜਾ ਹੀ ਬਣਾਈਦਾ, ਖਤਮ ਹੋ ਜੇ ਦੁਬਾਰਾ ਬਣਾ ਲੈਂਦੇ ਆ।
ਹਾਂ
ਆ ਦਾਲ।
ਮੈਮ, ਟੀਚਿੰਗ ਪ੍ਰੋਫੈਸ਼ਨ ਦੇ ਵਿੱਚੋਂ ਤੁਸੀਂ ਇਦਾਂ food ਦਾ ਕੰਮ ਕੀਤਾ, ਮੁਸ਼ਕਿਲਾਂ ਨਹੀਂ ਆਈਆਂ ਕਿ ਮਤਲਬ ਇੱਕ ਟੀਚਿੰਗ ਛੱਡ ਕੇ ਲੋਕਾਂ ਨੇ ਨਹੀਂ ਕਿਹਾ ਕਿ ਆ ਤੁਸੀਂ ਤੇ ਟੀਚਰ ਸੀਗੇ? ਇਹ ਬਾਸਮਤੀ rice, ਸੋ ਇਹ ਚਾਵਲ ਨੇ।
ਹਾਂਜੀ, ਬਸ। ਆ ਜੀ।
ਆ ਜਿਹੜੇ ਮੈਮ ਹੁਣੀ ਘਰੋਂ ਬਣਾ ਕੇ ਲੈ ਕੇ ਆਉਂਦੇ ਆ। ਮੈਮ, ਸਾਰਾ ਕੁਝ ਘਰੋਂ ਹੀ ਪ੍ਰਿਪੇਅਰ ਕਰਦੇ ਹੋ?
ਨਹੀਂ ਨਹੀਂ, ਸਾਰਾ ਕੁਝ ਇੱਥੇ।
ਇੱਥੇ ਆ ਕੇ ਪ੍ਰਿਪੇਅਰ ਕਰਦੇ ਹੋ?
ਹਾਂਜੀ।
ਫਿਰ ਕਿੰਨੇ ਵਜੇ ਆ ਜਾਂਦੇ ਹੋ ਤੁਸੀਂ?
ਆਪਾਂ ਸਵੇਰੇ ਸਾਢੇ ਦਸ ਵਜੇ ਤੱਕ ਆ ਜਾਂਦੇ ਹਾਂ ਇੱਥੇ, ਤੇ ਸਾਰਾ ਕੁਝ ਮੈਂ ਇੱਥੇ ਸਾਰਾ ਕੁਝ ਇੱਥੇ ਹੀ ਬਣਾਉਂਦੀ
ਹੂੰ ਤੁਹਾਡੇ ਨਾਲ ਹਸਬੈਂਡ ਹੁੰਦੇ ਤੁਹਾਡੇ?
ਹਾਂਜੀ।
ਦੋਵੇਂ ਇੱਕ ਦੂਜੇ ਨਾਲ ਰਲ ਮਿਲ ਕੇ ਸਪੋਰਟ ਕਰਦੇ ਇੱਕ ਦੂਜੇ ਦੀ।
ਸਪੋਰਟ ਕਰਦੇ ਹਾਂ।
ਸੋ ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਹਸਬੈਂਡ ਨਾਲ ਵੀ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਭਾਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ ਹੁਣ ਤੇ ਮਤਲਬ ਅੰਮ੍ਰਿਤਸਰੀਆਂ ਦਾ ਪਿਆਰ ਮਿਲਣਾ ਸ਼ੁਰੂ ਹੋ ਗਿਆ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੁੰਦੀ ਵੀਰ ਜੀ, ਬਹੁਤ ਚੜ੍ਹਦੀ ਕਲਾ ਮਹਿਸੂਸ ਹੁੰਦੀ ਹੈ ਕਿ ਆਪਣਾ ਅੰਮ੍ਰਿਤਸਰੀਆ ਭਰਾਵਾਂ ਨੇ, ਭੈਣਾਂ ਨੇ ਬਹੁਤ ਸਾਥ ਦਿੱਤਾ, ਬਹੁਤ ਸਪੋਰਟ ਦਿੱਤਾ। ਜੋ ਰੇਹੜੀ ਦੇ ਆਪਣੇ ਕਸਟਮਰ ਜੋ ਖਾਣਾ ਛੱਡ ਗਏ ਸੀ, ਇੱਕ ਕਈ ਹੁੰਦੇ ਨੇ ਜਿਵੇਂ ਕਿ ਹਾਈਜੀਨ ਦਾ ਧਿਆਨ ਰੱਖਦੇ ਨੇ, ਹੋਰ ਸਾਫ਼ ਸਫਾਈ, ਹੋਰ ਬੜੇ ਤਰੀਕੇ ਦਾ ਧਿਆਨ ਜੋ ਰੱਖਦੇ ਨੇ ਵੱਡੇ ਵੱਡੇ ਘਰ ਦੇ, ਮਤਲਬ ਆਪਣੇ ਕੋਈ ਵੀ ਅੱਜ ਕੱਲ੍ਹ ਆਪਣੇ ਬੱਚਿਆਂ ਨੂੰ ਗੰਦ ਖਵਾ ਕੇ ਰਾਜੀ ਨਹੀਂ ਹੈਗਾ, ਸਾਫ਼ ਸੁਥਰਾ ਖਵਾਉਣਾ ਚਾਹੁੰਦਾ। ਆਪ ਅਸੀਂ ਵੀ ਹੋ ਗਏ, ਤੁਸੀਂ ਵੀ ਹੋ ਗਏ, ਤੇ ਆਪਾਂ ਉਹਨਾਂ ਨੂੰ ਦੁਬਾਰਾ ਰੇਹੜੀ ਤੇ ਸੱਦ ਲਿਆ ਕਿ ਇੱਕ ਵਧੀਆ ਤੁਸੀਂ ਹਾਈਜੀਨ ਰੋਟੀ ਖਾਓ, ਘਰ ਵਾਲੇ ਮਸਾਲੇ, ਘਰ ਵਾਲੀ ਹਰ ਚੀਜ਼ ਆਪਾਂ ਘਰ ਵਾਲੀ ਪਾਉਂਦੇ ਹਾਂ।
ਕਿਹਦੀ ਛੋਲੇ ਚੌਲ, ਰਾਜਮਾ ਚੌਲ? ਆਪਣੇ ਕੋਲ ਛੋਲੇ ਚੌਲ, ਰਾਜਮਾ ਚੌਲ, ਚਿੱਟੇ ਛੋਲੇ ਤੇ ਕਾਲੇ ਛੋਲੇ।
ਕੋਈ ਵੀ ਆਪਾਂ ਇਹੋ ਜਿਹੀ ਚੀਜ਼ ਨਹੀਂ ਪਾਉਂਦੇ ਜਿਹਨੂੰ ਕਿਸੇ ਨੂੰ ਹਾਰਮ ਹੋਏ, ਕਿਸੇ ਨੂੰ ਕੋਈ ਤਕਲੀਫ ਹੋਏ, ਬਿਮਾਰੀ ਹੋਏ। ਜੋ ਅਸੀਂ ਆਪ ਖਾ ਸਕਦੇ ਹਾਂ ਉਹੀ ਆਪਾਂ ਲੋਕਾਂ ਨੂੰ ਖਵਾਉਂਦੇ ਹਾਂ।
ਹੈਗੇ ਹੈਗੇ।
ਲੋਕਾਂ ਦੇ ਵਿੱਚ ਇੱਕ ਰੁਝਾਨ ਬਣ ਗਿਆ, ਲੋਕ ਕਹਿੰਦੇ ਨੇ ਕਿ ਰੈਸਟੋਰੈਂਟਾਂ ਦੇ ਖਾਣੇ ਵਧੀਆ ਹੁੰਦੇ ਆ ਜਾਂ ਢਾਬਿਆਂ ਦੇ ਖਾਣੇ ਵਧੀਆ ਹੁੰਦੇ ਆ, ਜਿਹੜੇ ਕਾਰਟ ਹੁੰਦੇ ਆ ਆਮ ਤੌਰ ਤੇ ਲੱਗਦੇ ਉਹ ਗੰਦਗੀ ਪਰੋਸਦੇ ਆ।
ਉਹ ਚਾਲੀ ਰੁਪਏ ਦੇ। ਹਾਂਜੀ। ਇੱਕ ਪਲੇਟ।
ਪਰ ਮੈਨੂੰ ਲੱਗਦਾ ਕਿ ਹਾਈਜੀਨ ਦਾ ਧਿਆਨ ਜਿੰਨਾ ਅੱਜ ਕੱਲ੍ਹ ਜਿਹੜੇ ਸਟਰੀਟ ਵੈਂਡਰਸ ਜਾਂ ਕਾਰਟ ਵਾਲੇ ਰੱਖਦੇ ਨੇ, ਉਹਨਾਂ ਤੇ ਰੈਸਟੋਰੈਂਟ ਵਾਲੇ ਨਹੀਂ ਰੱਖਦੇ।
ਭਾਈ ਵੇਖੋ, ਇਹ ਆਪਣੇ ਆਪਣੇ ਨੀਤ ਦੀ ਗੱਲ ਹੁੰਦੀ ਹੈ ਕਿ ਲੋਕਾਂ ਨੂੰ ਕਿਵੇਂ ਦਾ ਖਾਣਾ ਖਵਾਉਣਾ। ਔਰ ਰੈਸਟੋਰੈਂਟ ਵਾਲੇ ਕੋਈ ਸੌ ਜੋ ਕੋਈ ਚਾਰ ਠੀਕ ਵੀ ਹੋਣਗੇ ਜੋ ਵਧੀਆ ਲੋਕਾਂ ਨੂੰ ਖਾਣਾ ਖਵਾਉਂਦੇ ਨੇ, ਠੀਕ ਹੈ। ਇਹ ਆਪਣੇ ਤੇ ਡਿਪੈਂਡ ਕਰਦਾ ਕਿ ਲੋਕਾਂ ਨੂੰ ਕਿਹੋ ਜਿਹੀ ਚੀਜ਼ ਖਵਾਉਣੀ ਹੈ, ਵਧੀਆ ਖਵਾਉਣੀ ਹੈ, ਮਾੜੀ ਖਵਾਉਣੀ ਹੈ। ਮਾੜੀ ਖਵਾਓਗੇ ਤਾਂ ਬੰਦਾ ਇੱਕ ਵਾਰ ਆਊਗਾ, ਦੁਬਾਰਾ ਨਹੀਂ ਆਊਗਾ। ਜੇ ਚੰਗੀ ਖਵਾਓਗੇ ਤਾਂ ਬੰਦਾ ਬਾਰ-ਬਾਰ ਆਊਗਾ, ਚਾਰ ਲੋਕ ਲੈ ਕੇ ਆਊਗਾ। ਤੇ ਮੇਰਾ ਵੀ ਕਨਸੈਪਟ ਸਿੱਧਾ ਉਹੀ ਸੀ। ਸਟਾਰਟਿੰਗ ਆਪਾਂ ਮਨਚੂਰੀਅਨ ਵਾਲੇ ਛੋਲੇ, ਆਪਾਂ ਇੱਕ ਚਾਈਨੀਜ਼ ਡਿਸ਼ ਨੂੰ ਹੈਲਦੀ ਡਿਸ਼ 'ਚ ਲੈ ਕੇ ਆਏ ਹਾਂ, ਹੈਲਦੀ ਵੇ 'ਚ ਲੈ ਕੇ ਆਏ ਕਿ ਬੱਚੇ ਸਾਡੇ ਕੋਲ special ਆਉਂਦੇ ਨੇ ਖਾਣ ਵਾਸਤੇ। ਜੋ ਮੈਂ ਚਾਂਪ ਬਣਾਉਣਾ, ਉਹ ਚਾਂਪ ਵੀ ਮੈਂ special ਲੱਭ ਕੇ ਲੈ ਕੇ ਆਉਣਾ, ਠੀਕ ਹੈ। ਪ੍ਰੋਪਰ ਸੋਏ ਦੀ ਤਾਂ ਨਹੀਂ ਹੁੰਦੀ, ਮੈਂ ਐਵੇਂ ਝੂਠ ਬੋਲਾਂ, ਹੁੰਦੀ ਮੈਦੇ ਦੀ ਹੈ, ਪਰ ਸੋਏ ਮੈਂ ਲੱਭ ਕੇ ਇਹੋ ਜਿਹੀ ਚੀਜ਼ ਲੈ ਕੇ ਆਉਣਾ ਜੋ ਆਪਾਂ ਘਰੇ ਵਰਤਦੇ ਹਾਂ ਆਪਾਂ, ਹਾਂ ਟੇਸਟ ਵਧੀਆ ਆਏ, ਬੱਚੇ ਖਾਣ ਤੇ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਹੋਏ, ਕੋਈ ਢਿੱਡ ਤਕਲੀਫ ਦੀ ਪ੍ਰੋਬਲਮ ਨਾ ਹੋਏ, ਕੋਈ ਇਹੋ ਜਿਹੀ ਦਿੱਕਤ ਨਾ ਹੋਏ, ਤੇ ਉਹ ਰੋਜ਼ ਸਾਡੇ ਕੋਲ ਚੀਜ਼ ਖਾਣ ਇਹੋ ਜਿਹੀ।
ਮਤਲਬ ਟੇਸਟ ਵਧੀਆ ਕਰੇ ਹਨਾ।
ਤੇ ਉਹ ਆਪਾਂ ਘਰ ਦੇ ਮਸਾਲੇ ਵਰਤਦੇ ਨੇ ਆ, ਤੇ ਕੈਚ ਦੇ, ਐਮ ਡੀ ਐਚ ਦੇ ਮਸਾਲੇ, ਸਾਰੇ ਬ੍ਰਾਂਡਡ ਚੀਜ਼ ਵਰਤੀ ਦੀ ਹੈ, ਪੈਕਟ ਖੁੱਲੀ ਚੀਜ਼ ਕੋਈ ਨਹੀਂ ਵਰਤੀ ਦੀ ਆਪਾਂ। ਤੇ ਢਾਬੇ ਰੈਸਟੋਰੈਂਟ ਬਣਾਉਂਦੇ ਨੇ ਲੋਕੇ ਚੀਜ਼, ਆਪਾਂ ਲਾਈਵ ਬਣਾਉਂਦੇ ਆ। ਸਵੇਰੇ ਲੋਕੀ ਆਉਂਦੇ ਨੇ ਤੇ ਰੇਹੜੀ ਤੜਕੇ ਲੱਗ ਰਹੇ ਹੁੰਦੇ ਨੇ ਘਰ ਵਾਲੋਂ। ਲੋਕੀ ਕਹਿੰਦੇ ਨੇ ਕਿ ਯਾਰ ਸਮੈਲ ਘਰ ਵਾਲੀ ਲੱਗ ਰਹੀ ਹੈ, ਜਿਵੇਂ ਮੰਮੀ ਤੜਕੇ ਲਾਉਂਦੀ ਹੈ ਜਾਂ ਕੋਈ ਭੈਣ ਤੜਕੇ ਲਾਉਂਦੀ ਤੇ ਉਹੋ ਜਿਹੀ ਸਮੈਲ ਆਉਂਦੀ ਸਾਡੀ ਰੇਹੜੀ ਤੋਂ।
ਕੁਝ ਖਾਣਾ?
ਜਿਹੜੇ ਲੋਕਾਂ ਨੂੰ ਮਤਲਬ ਘਰ 'ਚ ਨਾਸ਼ਤਾ ਕਈ ਵਾਰ ਮਤਲਬ ਲੇਟ ਹੋ ਜਾਂਦੇ ਆ, ਉਹ ਤੁਹਾਡੇ ਕੋਲ ਨਾਸ਼ਤਾ
ਉਧਰ ਹੋ ਜਾਓ ਫਿਰ।
ਸਾਡੇ ਕੋਲ ਸਾਡੇ ਕੋਲ special ਫੋਨ ਹੁੰਦੇ ਨੇ, ਮੇਰੇ ਕੋਲ WhatsApp ਭਰਿਆ ਹੁੰਦਾ, ਗੋਭੀ ਵਾਲੇ ਪਰੌਂਠੇ ਲਾ ਦਿਓ, ਮੂਲੀ ਵਾਲੇ ਪਰੌਂਠੇ ਲਾ ਦਿਓ, ਚਾਰ ਪਰੌਂਠੇ ਪੈਕ ਕਰ ਦਿਓ, ਆਲੂ ਗੋਭੀ ਪੈਕ ਕਰ ਦਿਓ।
ਕਰਕੇ।
ਮੇਰੇ ਕੋਲ ਇਹੋ ਜਿਹੇ ਕਸਟਮਰ ਦੇ ਮੈਸੇਜ ਡੀ ਐਮ ਪਏ ਰਹਿੰਦੇ ਨੇ ਕਿ ਸਾਡਾ food ਪੈਕ ਕਰਕੇ ਰੱਖ ਦਿਓ ਪਹਿਲਾਂ ਹੀ।
ਲੋਕੀ ਮਤਲਬ ਗੱਲਾਂ ਤਾਂ ਨਹੀਂ ਕਰਦੇ ਸੀਗੇ ਕਿ ਯਾਰ ਮਤਲਬ ਤੁਸੀਂ ਜੌਬ ਕਰਦੇ ਸੀਗੇ ਦੋਨੋਂ ਹਸਬੈਂਡ ਵਾਈਫ, ਮੀਆਂ ਬੀਬੀ ਆ ਕੇ ਹੁਣ ਤੁਸੀਂ ਰੇਹੜੀ ਲਾ ਲਈ, ਗੱਲਾਂ ਤਾਂ ਨਹੀਂ ਕਰਦੇ ਕਿਤੇ?
ਨਹੀਂ ਨਹੀਂ, ਬਹੁਤ ਅਪਰੀਸ਼ੀਏਟ ਕੀਤਾ ਲੋਕਾਂ ਨੇ, ਮਿਹਨਤ ਆਪਣੇ ਪੰਜਾਬ 'ਚ ਮਿਹਨਤ ਕਰ ਰਹੇ ਆ, ਬਹੁਤ ਅਪਰੀਸ਼ੀਏਟ।
ਆ ਜਾਓ।
ਕੋਈ ਇਹੋ ਜਿਹਾ ਤਾਂ ਕੋਈ ਇੱਕ ਬੰਦਾ ਨਹੀਂ ਆਇਆ ਕਿ ਤੁਸੀਂ ਕੀ ਕੰਮ ਕਰ ਲਿਆ, ਤੇ ਲੋਕਾਂ ਨੇ ਅਪਰੀਸ਼ੀਏਟ ਹੀ ਕੀਤਾ, ਬਹੁਤ ਸਾਥ ਦਿੱਤਾ, ਬਹੁਤ ਸਹਿਯੋਗ ਦਿੱਤਾ ਕਿ ਬਈ ਤੁਸੀਂ ਅੱਛਾ ਕੰਮ ਕਰ ਰਹੇ ਹੋ, ਆਪਣੇ ਪੰਜਾਬ 'ਚ ਕੰਮ ਕਰ ਰਹੇ ਹੋ, ਕਰਨਾ ਚਾਹੀਦਾ।
ਨੌਕਰੀਆਂ ਤੇ ਬੰਦਾ ਲਿਮਿਟਿਡ ਸੀਮਿਤ ਰਹਿ ਜਾਂਦਾ ਕਿ ਦਸ ਹਜ਼ਾਰ, ਬਾਰਾਂ ਹਜ਼ਾਰ, ਉਸ ਤੋਂ ਬਾਅਦ ਤੇ ਬੰਦਾ ਨਹੀਂ ਸੋਚ ਪਾਉਂਦਾ, ਨਾ ਕੁਛ ਕਰ ਪਾਉਂਦਾ। ਹੁਣ ਬੱਚੇ ਵਾਸਤੇ ਕੁਛ ਕਰਨਾ, ਆਪਣੇ ਵਾਸਤੇ ਕੁਛ ਕਰਨਾ, ਤੇ ਫਿਰ ਕੁਝ ਨਾ ਕੁਝ ਵੱਡਾ ਸੋਚਣਾ ਪੈਣਾ, ਘਰ ਬਹਿ ਕੇ ਤੇ ਕੁਝ ਨਹੀਂ ਹੋਣਾ।
ਹੈਗਾ ਤੇ ਆ ਤੂੰ ਬੜਾ ਕੁਝ ਬਣਾਇਆ, ਚਿੱਟੇ ਛੋਲੇ, ਕਾਲੇ ਛੋਲੇ, ਕਾਲੇ ਛੋਲੇ।
ਤੇ ਭਾਜੀ, ਤੁਸੀਂ ਸ਼ਰਧਾਈ ਤੋਂ ਕੰਮ ਸ਼ੁਰੂ ਕੀਤਾ ਸੀਗਾ, ਸ਼ਰਧਾਈ ਵੀ ਜ਼ਰੂਰ ਦਿਖਾਓ ਤੁਸੀਂ
ਹਾਂਜੀ ਹਾਂਜੀ
ਬੇਟਾ ਦੋ ਮਿੰਟ ਆ,
ਬਿਲਕੁਲ ਬਿਲਕੁਲ। ਮੈਂ ਅਪ੍ਰੈਲ 'ਚ ਸਟਾਰਟ ਕੀਤਾ ਸੀ, ਸ਼ਰਦਾਈ ਦਾ ਕੰਮ ਕੀਤਾ ਸੀ ਅਪ੍ਰੈਲ ਤੋਂ।
ਸ਼ਰਧਾਈ। ਹੂੰ ਹੂੰ
ਉਸ ਤੋਂ ਬਾਅਦ ਹੌਲੀ ਹੌਲੀ ਆਪਾਂ ਇੱਥੇ ਆਏ ਆ।
ਹੂੰ
ਆ ਤੁਸੀਂ ਸ਼ਰਦਾਈ ਮੇਰੀ ਚੈੱਕ ਕਰੋ,
ਹੂੰ
ਮੈਂ ਲਗਾ ਦਿੰਦੀ ਹਾਂ,
ਇਹ ਸ਼ਰਦਾਈ ਹੁੰਦੀ ਜੇ। ਇਹ ਸ਼ਰਦਾਈ ਮੇਰੀ ਬਿਨਾਂ ਬਰਫ਼ ਤੋਂ ਹੁੰਦੀ ਜੇ।
ਅੱਛਾ, ਬਿਨਾਂ ਬਰਫ਼ ਤੋਂ ਫਿਰ ਠੰਡੀ ਕਿੱਦਾਂ ਕਰਦੇ ਉਹਨੂੰ?
ਹਾਂਜੀ, ਇਹ ਠੰਡੀ ਮੈਂ ਤੁਹਾਨੂੰ ਦਿਖਾ ਦਿੰਦਾ ਕਨਸੈਪਟ। ਇਹ ਠੰਡੀ ਇਸ ਤਰੀਕੇ ਨਾਲ ਹੁੰਦੀ ਆ, ਵੇਖੋ ਜੈਲ ਪੈਡ
ਮੈਂ ਲਗਾ ਰਹੀ ਹਾਂ, ਠੀਕ ਹੈ।
ਅੱਛਾ ਅੱਛਾ ਅੱਛਾ, ਕਿਉਂਕਿ ਲੋਕ ਕਹਿੰਦੇ ਆ ਕਿ ਜਿਹੜੀ ਡਾਕ ਮਤਲਬ ਉੱਥੋਂ ਆਪਾਂ ਬਰਫ਼ ਲਿਆਉਂਦੇ ਆ ਨਾ ਬਰਫ਼ ਖਾਨਿਆਂ ਤੋਂ, ਉਹ ਖਾਣ ਯੋਗ ਨਹੀਂ ਹੁੰਦੀ, ਉਹ ਚੀਜ਼ ਬਾਹਰੋਂ ਠੰਡੀ ਕਰ ਸਕਦੀ ਇਹ
ਪਏ ਨੇ, ਆਈਸ ਪਈ ਹੈ ਅੰਦਰ। ਜੋ ਬਰਫ਼ ਲੈਂਦੇ ਉਹ ਖਾਣ ਯੋਗ ਨਹੀਂ ਹੁੰਦੀ, ਖਾਣ ਯੋਗ ਉਹ ਖਾਣ ਯੋਗ
ਹਾਂਜੀ ਹਾਂਜੀ।
ਚੀਜ਼।
ਹੁੰਦੀ ਨਹੀਂ। ਆਪਾਂ ਜੋ ਵੀ ਕੋਈ ਬਾਹਰ ਡਰਿੰਕ ਪੀਂਦੇ ਆ ਤੇ ਆ ਬਰਫ਼ ਨੂੰ ਬਿਲਕੁਲ ਪੀਣਾ ਨਹੀਂ ਚਾਹੀਦਾ।
ਪੈਕ ਪੈਕ ਕਰਨੇ ਨੇ, ਖਾਣੇ ਨੇ?
ਇਹ 'ਚ ਕੋਈ ਗੰਦਗੀ ਉਹ ਮਤਲਬ ਐਵੇਂ ਮ- ਉੱਥੇ ਲਿਖਿਆ ਹੁੰਦਾ, ਬਰਫ਼ ਲੈਣ ਜਾਂਦੇ ਸਭ ਵੱਡਾ ਵੱਡਾ ਲਿਖਿਆ ਹੁੰਦਾ ਕਿ this is not for use, ਮਤਲਬ ਉਵੇਂ ਨਹੀਂ ਹੈਗੀ ਇਹ, ਇਹ ਤੁਹਾਨੂੰ ਸਿਰਫ ਯੂਜ਼ ਵਾਸਤੇ ਹੈਗੀ ਹੈ, ਖਾਣ ਪੀਣ ਵਾਸਤੇ ਨਹੀਂ ਹੈਗੀ ਹੈ।
ਹੂੰ ਹੂੰ
ਤੇ ਆਪਾਂ ਉਹ ਬਰਫ਼ ਪਾਈ ਦੀ ਨਹੀਂ। ਤੇ ਲੋਕੀ ਮੇਰੇ ਕੋਲ ਅੱਜ ਵੀ ਸ਼ਰਦਾਈ ਬੜੀ ਦੂਰੋਂ ਦੂਰੋਂ ਪੀਣ ਆਉਂਦੇ ਨੇ ਕਿ ਉਹ ਦੇਖਦੇ ਨੇ ਕਿਹੜੀ ਚੀਜ਼ ਪਾਈ ਹੈ, ਕਿਹੜੀ ਚੀਜ਼ ਨਹੀਂ ਪਾਈ। ਆਪਾਂ ਪਾਣੀ ਪਾ ਪਾ ਕੇ ਵਧਾਉਂਦੇ ਨਹੀਂ ਹੈਗੇ। ਜੋ ਰਸਤੇ ਇੱਕ ਵਾਰੀ ਪੈ ਗਈ, ਉਹ ਪੈ ਗਈ।
ਬਿਲਕੁਲ ਬਿਲਕੁਲ। ਤੇ ਭਾਜੀ, ਡਾਟਰ ਫਿਰ ਸਾਰਾ ਦਿਨ ਉਡੀਕਦੀ ਹੈ ਨਾ ਘਰ, ਤੇ ਕੱਲੀ ਮਤਲਬ ਕਿਸ ਤਰ੍ਹਾਂ ਫਿਰ ਮੈਨੇਜ ਕਰਦੀ ਹੈ ਸਾਰਾ?
ਹਾਂਜੀ ਹਾਂਜੀ। ਸਾਰਾ ਦਿਨ ਘਰ ਹੁੰਦੀ, ਫੋਨ ਕਰਦੀ ਰਹਿੰਦੀ ਆ ਕੱਲੀ। ਭਾਜੀ ਸਟਾਰਟਿੰਗ 'ਚ ਆਪਾਂ ਇਹੀ ਟਰਾਇਲ ਲਿਆ ਸੀ, ਦੋ ਦਿਨ ਕੱਲਾ ਛੱਡ ਕੇ ਵੇਖਿਆ ਕਿ ਰਹੂਗੀ ਨਹੀਂ ਰਹੂਗੀ, ਫਿਰ ਅੱਗੇ ਸੈਟਅਪ ਕਰਾਂਗੇ। ਪਰ ਉਹ ਰੁਕ ਗਈ, ਉਹਦਾ ਮਨ ਲੱਗ ਗਿਆ।
ਹੂੰ
ਉਹ ਇੱਥੇ ਆ ਕੇ ਰਾਜੀ ਨਹੀਂ ਹੁੰਦੀ, ਇੱਥੇ ਮੱਛਰ ਬਿਮਾਰੀ ਹੈਗੀ ਹੈ ਇੱਥੇ, ਫਿਰ ਬੱਚਾ ਨਹੀਂ ਸਰਵਾਈਵ ਕਰ ਪਾਉਂਦਾ।
ਕਾਲ ਆਂਦੀ ਹੈ ਉਹਦੀ?
ਕਾਲ ਆਉਂਦੀ ਰਹਿੰਦੀ ਹੈ, ਕਾਲ ਕਰਦੇ ਵੀ ਰਹਿੰਦੇ ਆ, ਤੇ ਜੇ ਵੇਲ ਮਿਲਦੀ ਹੈ ਮੈਂ ਕਿਤੋਂ ਗੇੜੇ ਲਾ ਵੀ ਆਉਣਾ ਵਿਚਕਾਰ।
ਹੂੰ ਲਾਉਂਗੇ ਉਹਨੂੰ ਕਾਲ, ਪੁੱਛੂਗੇ?
ਆਲੋ ਆਲੋ।
ਲਾਓ ਜ਼ਰਾ ਕਾਲ, ਗੱਲ ਕਰਨੇ ਆ। ਸੋ ਭਾਜੀ ਹੋਣੀ ਰੋਜ਼ ਆਪਣੇ ਡਾਟਰ ਨੂੰ ਘਰ ਛੱਡ ਕੇ ਇੱਥੇ ਅਹ, ਰੋਜ਼ ਆਪਣੀ ਕਿਰਤ ਕਮਾਈ ਕਰਨ, ਮਿਹਨਤ ਕਰਨ ਆਉਂਦੇ ਆ। ਹੁਣ ਡਾਟਰ ਨੂੰ ਕਾਲ ਲਾ ਰਹੇ ਆ। ਫਿਰ ਸਕੂਲ ਭਾਜੀ, ਸਕੂਲ ਵਗੈਰਾ ਕਿਸ ਤਰ੍ਹਾਂ ਫਿਰ ਡਾਟਰ?
ਸਕੂਲ ਭਾਜੀ, ਸਕੂਲ ਸਵੇਰੇ ਛੱਡ ਕੇ ਆਉਂਦੇ ਆ ਤੇ ਥੋੜਾ ਮਤਲਬ ਇਹ ਕਿ ਟਾਈਮ ਤੋਂ ਪਹਿਲਾਂ ਸਕੂਲ ਤੋਂ ਲੈ ਆਉਂਦੇ ਉਹਨੂੰ।
ਹੂੰ
ਥੋੜਾ ਜਿਹਾ ਮਤਲਬ ਮੈਡਮ ਨੂੰ ਕਹਿ ਰੱਖਿਆ ਕਿ ਥੋੜਾ ਵਰਕ ਵਗੈਰਾ ਦਾ ਕਰਾ ਦਿਆ ਕਰੋ ਜਲਦੀ, ਤੇ ਬਸ ਉਸ ਤਰੀਕੇ ਨਾਲ ਹੀ ਮੈਨੇਜ ਕਰੀ ਜਾਂਦੇ ਆ ਜਿਵੇਂ ਮੈਨੇਜ ਹੁੰਦਾ।
ਹੂੰ ਹੂੰ ਪਰ ਮੁਸ਼ਕਲ ਨਹੀਂ ਹੁੰਦਾ?
ਬਾਕੀ ਮੁਸ਼ਕਿਲ ਤੇ ਮੁਸ਼ਕਿਲ ਤੇ ਭਾਜੀ ਹਾਂਜੀ ਹਾਂਜੀ
ਕਿਉਂਕਿ ਬੱਚੀ ਦੀ ਇਹੋ ਜਿਹੀ ਏਜ ਹੈ ਜਿਹਦੇ ਵਿੱਚ ਉਹਨੂੰ ਲੋੜ ਹੈ ਆਪਣੇ ਮਾਪਿਓ ਦੀ, ਲੇਕਿਨ ਤੁਸੀਂ ਵੀ ਆਪਣੀ ਮਤਲਬ ਮਿਹਨਤ ਕਰਨੀ ਵੀ ਜ਼ਰੂਰੀ ਹੈ ਹਨਾ, ਪੈਸਾ ਵੀ ਜ਼ਰੂਰੀ ਹੈ।
ਹਾਂਜੀ ਹਾਂਜੀ
ਅੱਜ ਦੇ ਟਾਈਮ ਦੇ ਵਿੱਚ ਦੋਵੇਂ ਚੀਜ਼ਾਂ ਮੈਨੇਜ ਕਰਨੀਆਂ ਔਖੀਆਂ ਨੇ।
ਮੁਸ਼ਕਿਲ ਤੇ ਭਾਜੀ ਬਹੁਤ ਹੁੰਦੀ ਆ, ਹੁਣ ਕੀ ਕਰੀਏ, ਮਜਬੂਰੀ ਹੈਗੀ ਆ, ਕਰਨਾ ਪੈਂਦਾ।
ਹੂੰ ਬਿਜ਼ੀ ਹੋਣੀ ਆ, ਚਲੋ ਕੋਈ ਗੱਲ ਨਹੀਂ।
ਨੈਟਵਰਕ ਸ਼ਾਇਦ ਹਾਂ
ਸੋ ਭਾਜੀ ਹੁਣੀ ਡਾਕਟਰ ਨੂੰ ਕਾਲ ਲਗਾ ਰਹੇ ਆ, ਜ਼ਰੂਰ ਬਿਜ਼ੀ ਆ।
ਉਹ ਮੈਨੂੰ ਕਾਲ ਆ ਰਹੀ ਹੈ ਉਹਨੀਆਂ, ਉਹ ਫੋਨ ਚਲਾਉਂਦੀ ਰਹਿੰਦੀ ਹੈ ਨਾ, ਨੈਟ ਚੱਲਦਾ ਰਹਿੰਦਾ ਫੋਨ 'ਚ, ਕਾਰਟੂਨ ਤੇ ਲੱਗੀ ਹੁੰਦੀ ਹੈ ਆਪਣਾ ਆਰਾਮ ਨਾਲ ਤੇ ਬਸ।
ਅੱਛਾ, ਹੂੰ ਚਲੋ ਉਹਨਾਂ ਚਿਰ ਆਪਾਂ ਫਿਰ ਮੈਮ ਨੂੰ ਕਹਿੰਦੇ ਆ, ਇੱਧਰ ਪਲੇਟ ਲੱਗ ਰਹੀ ਆ, ਆਪਾਂ ਪਲੇਟ ਦੇਖ ਲੈਂਦੇ ਆ।
ਹਾਂਜੀ ਹਾਂਜੀ।
ਇੱਧਰ ਆ ਜਾਂਦੇ ਹੁਣ ਆਪਾਂ। ਮੈਮ, ਇਹ ਮਤਲਬ ਦੱਸੋ ਜ਼ਰੂਰ ਨਾਲ ਨਾਲ।
ਆ ਮਨਚੂਰੀਅਨ ਵਾਲੇ ਛੋਲੇ ਚੌਲ ਦੀ ਪਲੇਟ ਲੱਗ ਰਹੀ ਆ।
ਹੂੰ ਇਹ ਮੈਮ ਕੀ ਪ੍ਰਾਈਸ ਹੈਗਾ ਇਸ ਪਲੇਟ ਦਾ?
ਸਹਿਜ ਕੀ ਕਰ
ਇਸ ਪਲੇਟ ਦਾ ਪ੍ਰਾਈਸ ਹੈ ਫੋਰਟੀ ਰੁਪੀਸ।
ਓਕੇ ਮੈਮ, ਤੇ ਮਤਲਬ ਰਾਜਮਾ ਚਾਵਲ?
ਹਾਂਜੀ। ਰਾਜਮਾ ਚਾਵਲ ਆਪਣੇ ਆ ਆ ਥਰਟੀ ਰੁਪੀਸ।
ਅੱਛਾ, ਥਰਟੀ ਰੁਪੀਸ।
ਹਾਂਜੀ।
ਮੈਮ, ਕੁਆਲਿਟੀ ਦੇ ਵਿੱਚ ਹਮੇਸ਼ਾ ਲੋਕ ਕਹਿੰਦੇ ਆ ਕਿ ਮਤਲਬ ਬੈਸਟ ਹੋਣੀ ਚਾਹੀਦੀ ਹੈ, ਕੰਪਰੋਮਾਈਜ਼ ਤੇ ਨਹੀਂ ਕਿਸੇ ਤਰੀਕੇ ਦਾ।
ਨਹੀਂ ਨਹੀਂ, ਕਿਸੇ ਚੀਜ਼ ਦਾ ਨਹੀਂ। ਆਪਾਂ ਜਿਵੇਂ ਦੀ ਸਟਾਰਟਿੰਗ ਤੋਂ ਚੀਜ਼ ਦਿਖਾਈ ਸੀ ਨਾ, ਅੱਜ ਵੀ ਆਪਣੀ ਉਵੇਂ ਦੀ ਉਵੇਂ ਆ। ਟੇਸਟ ਵੀ, ਕੁਆਲਿਟੀ ਵੀ, ਕੁਆਂਟੀਟੀ, ਸਭ ਕੁਝ ਸੇਮ ਹੈ। ਆਪਾਂ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕੀਤਾ।
ਮੈਮ, ਇੱਕ ਪਲੇਟ ਲਗਾ ਕੇ ਦਿਓ ਸਾਨੂੰ ਵੀ, ਅਸੀਂ ਵੀ ਟਰਾਈ ਕਰੀਏ।
ਬਸ ਦੋ ਮਿੰਟ ਲਗਾ ਕੇ।
ਸੋ ਉਧਰ ਭਾਜੀ ਹੋਣੀ।
ਉਹਨਾਂ ਕੋਈ ਨੈਟਵਰਕ ਇਸ਼ੂ ਚੱਲ ਰਿਹਾ ਮੈਨੂੰ ਲੱਗਦਾ।
ਬਿਲਕੁਲ ਕੋਈ ਗੱਲ ਨਹੀਂ ਭਾਜੀ, ਅਸੀਂ ਮਤਲਬ ਜਾਣਦੇ ਹਾਂ ਕਿੰਨੀ ਤੁਸੀਂ ਮਿਹਨਤ ਕਰਦੇ ਹੋ ਡੇਲੀ ਇੱਥੇ ਆ ਕੇ। ਸੋ ਮਤਲਬ ਪੰਜਾਬੀ ਹਮੇਸ਼ਾ ਮਿਹਨਤ ਕਰਨ ਲਈ ਜਾਣੇ ਜਾਂਦੇ ਆ। ਸੋ ਤੁਸੀਂ ਵੀ ਇੱਥੇ ਦੇਖ ਰਹੇ ਹੋ ਕਿ ਕਿੰਨੀ ਮਿਹਨਤ ਹੈ ਭਾਜੀ ਹੋਣਾ ਦੀ, ਰੋਜ਼ ਇੱਥੇ ਆਉਂਦੇ ਨੇ। ਭਾਜੀ, ਗਿਆਰਾਂ ਵਜੇ ਆ ਜਾਂਦੇ ਹੋ ਰੋਜ਼ ਇੱਥੇ?
ਹਾਂਜੀ, ਸਾਢੇ ਦਸ ਗਿਆਰਾਂ ਦੇ ਵਿੱਚ ਪਹੁੰਚ ਜਾਂਦੇ ਆਪਾਂ ਇੱਥੇ ਜੀ, ਤੇ ਉਹ ਤੋਂ ਬਾਅਦ ਇੱਥੇ ਸਮਾਨ ਬਣਨਾ ਚਾਲੂ ਹੋ ਜਾਂਦਾ।
ਹੂੰ ਹੂੰ
ਕਸਟਮਰ ਸਵੇਰੇ ਸਵੇਰੇ ਆਪਣੇ ਕੋਲ ਆਉਣ ਚਾਲੂ ਹੋ ਜਾਂਦੇ ਨੇ। ਸ਼ਰਦਾਈ ਆਪਣੀ ਰੈਡੀ ਹੁੰਦੀ, ਸ਼ਰਦਾਈ ਮੈਂ ਘਰੋਂ ਬਣਾ ਕੇ ਲੈ ਕੇ ਆਉਣਾ, ਇੱਥੇ ਕੋਈ ਰਗੜਾ ਲਾਉਣ ਦਾ ਟਾਈਮ ਨਹੀਂ ਲੱਗਦਾ।
ਤੇ ਭਾਜੀ ਜਾਂਦੇ ਕਿੰਨੇ ਵਜੇ ਹੋ ਸ਼ਾਮੀ ਫਿਰ?
ਜਿਵੇਂ ਜਿਵੇਂ ਸੌਦਾ ਖਤਮ ਹੋ ਜਾਂਦਾ, ਕਦੇ ਚਾਰ ਵਜੇ, ਕਦੇ ਪੰਜ ਵਜੇ, ਜਿਵੇਂ ਹਾਂ ਘੰਟਾ ਲੈ, ਜਿਵੇਂ ਦੋ ਇੱਕ ਡੇਢ ਵਜੇ ਖਤਮ ਹੋ ਜਾਂਦਾ ਸੌਦਾ, ਤੁਹਾਨੂੰ ਦੁਬਾਰਾ ਆਪਾਂ ਬਣਾ ਲੈਂਦੇ।
ਹੂੰ ਮਤਲਬ ਘੰਟਾ ਉੱਪਰ ਕੀ ਲੇਟ ਕੀ ਜਿਵੇਂ। ਸ਼ਰਧਾਈ ਭਾਜੀ ਜਦੋਂ ਮੈਨੂੰ ਪਿਆਓ, ਮਤਲਬ ਕੀ special ਹੈ ਸ਼ਰਧਾਈ ਦੇ?
ਬਿਲਕੁਲ ਜੀ, ਸ਼ਰਦਾਈ ਤੁਹਾਨੂੰ ਪਿਲਾ ਦਿੰਦੇ ਆ।
ਅੱਜਕੱਲ ਵੈਸੇ ਬੜੀ ਮਸ਼ਹੂਰ ਹੋ ਗਈ, ਆਪਣੇ ਨਿਹੰਗ ਸਿੰਘਾਂ ਨੇ ਬੜੀ ਮਸ਼ਹੂਰ ਕਰਤੀ ਆ।
ਬਿਲਕੁਲ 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 ਬਿਲਕੁਲ, ਸ਼ਰਦਾਈ ਆਪਾਂ ਤੁਹਾਨੂੰ ਪਿਲਾਉਂਦੇ ਆ।
ਸੋ ਸ਼ਰਧਾਈ ਹੈ special.
ਆ ਫੋਨ ਲੱਗ ਗਿਆ।
ਫੋਨ ਲੱਗ ਗਿਆ ਡਾਕਟਰ ਦਾ ਭਾਜੀ ਦੇ।
ਹੈਲੋ, ਹਾਂਜੀ ਪੁੱਤ, ਸਹਿਜ ਪੁੱਤ, ਕੀ ਕਰ ਰਹੇ ਪੁੱਤ?
हेलो। कुछ नहीं, अभी तक तो मैं टीवी देख रहा हूँ, बाद में बंद कर दूंगा।
ਟੀਵੀ ਦੇਖ ਰਹੇ ਹੋ, ਰੋਟੀ ਖਾ ਲਈ ਆ?
हाँ, सारी खा ली मैं।
ਬ੍ਰੈਡ ਜੈਮ ਦੇ ਕੇ ਆਇਆ, ਬ੍ਰੈਡ ਜੈਮ ਵੀ ਖਾ ਲਿਆ?
खाली
ਹਾਂਜੀ ਖਾ ਲਿਆ। ਕੋਈ ਦਿੱਕਤ ਤਾਂ ਨਹੀਂ, ਕੋਈ ਪਰੇਸ਼ਾਨੀ ਤਾਂ ਨਹੀਂ?
कोई दिक्कत नहीं, कोई पानी नहीं।
ਠੀਕ ਹੈ, ਟੀਵੀ ਦੇਖ ਰਹੇ ਨਾ ਆਰਾਮ ਨਾਲ, ਤੇ ਕੋਈ ਸ਼ੈਤਾਨੀ ਨਾ ਕਰਿਓ, ਠੀਕ ਹੈ? ਕੋਈ ਵੀ ਥੋੜੀ ਦੇਰ ਚ ਆ ਜਾਂਗੇ, ਠੀਕ ਹੈ ਆਪਾਂ।
पापा यार, पता है मैंने सिम्बे ने पूरा फोन तो कार गंदा करता है।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੱਲ ਠੀਕ ਹੈ, ਠੀਕ ਹੈ, ਫਿਰ ਰੋਟੀ ਖਾ ਕੇ ਰੱਖੀ, ਆਪਾਂ ਆਵਾਂਗੇ ਥੋੜੀ ਦੇਰ, ਠੀਕ ਹੈ? ਠੀਕ ਹੈ, okay, bye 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 bye. ਉਹ
ਬੱਚੀ ਵੀ ਸਿੱਖ ਗਈ ਹੈ ਨਾ, ਮਤਲਬ ਆਪੇ ਮੈਨੇਜ ਕਰ ਰਹੀ ਆ, ਸਿਆਣੀ ਬਣ ਗਈ ਆ।
ਉਹ ਡੋਗੀ ਰੱਖਿਆ, ਡੋਗੀ ਕਦੇ ਕਦੇ ਪਰੇਸ਼ਾਨ ਕਰ ਦਿੰਦਾ ਇਹਨੂੰ।
ਅੱਛਾ,
ਆਹ ਡੋਗੀ, ਹਾਂ ਹਾਂਜੀ ਹਾਂਜੀ, ਡੋਗੀ ਰੱਖਿਆ।
ਡੌਗੀ ਰੱਖਿਆ, ਐਨੀਮਲ ਲਵਰ ਵੀ ਹੋ ਫਿਰ ਤੇ ਨਾਲ ਨਾਲ।
ਆਪਣੀ ਸ਼ਰਦਾਈ ਤੀਹ ਰੁਪਏ ਦਾ ਗਲਾਸ ਹੈਗਾ ਜੀ ਆਪਣਾ ਇਹ।
ਤੀਹ ਰੁਪਏ ਦਾ ਗਲਾਸ, ਕੀ ਬਾਤ ਹੈ ਭਾਈ।
ਹਾਂਜੀ, ਵੱਡਾ ਪੰਜਾਹ ਦਾ, ਛੋਟਾ ਤੀਹ ਦਾ।
ਅੱਛਾ ਜੀ।
ਆਪਾਂ ਸਾਰਿਆਂ ਵਾਸਤੇ ਸੋਚਿਆ, ਮੇਰੇ ਕੋਲ ਰਿਕਸ਼ੇ ਵਾਲੇ ਵੀਰ ਵੀ ਆਉਂਦੇ ਨੇ, ਸਾਰੇ ਆਉਂਦੇ ਨੇ, ਹਰ ਕੋਈ ਪੀ ਸਕਦਾ ਇਹਨੂੰ।
ਹੂੰ ਤੇ ਭਾਜੀ ਇਹਦੇ ਵਿੱਚ ਮਤਲਬ ਜਿਹੜੀਆਂ ਮੇਨ ਇੰਗਰੀਡੀਐਂਟ ਉਹੀ ਹੈ?
ਇਹ 'ਚ ਮੈਂ ਬਾਰਾਂ ਆਈਟਮਾਂ ਪਾਉਣਾ। ਇਹ 'ਚ ਸੌਂਫ ਹੋ ਗਏ ਮੋਟੇ, ਚਾਰ ਮਗਜ ਹੋ ਗਏ, ਚਾਰੋਂ ਤਰੀਕੇ ਦੇ ਖਸਖਾਸ ਹੋ ਗਈ, ਬਦਾਮ ਹੋ ਗਏ, ਕਾਜੂ ਹੋ ਗਏ, ਸਫੇਦ ਮੁਸਲੀ ਵੀ ਐਡ ਆਨ ਕਰਦਾ ਮੈਂ ਇਹ 'ਚ।
ਹੂੰ ਵਾਹ। ਹੂੰ ਹੂੰ
ਸਫੇਦ ਮੁਸਲੀ ਕੋਈ ਨਹੀਂ ਪਾਉਂਦਾ, ਉਹ ਆਪਣੇ ਜੋੜਿਆਂ ਦਰਦ ਵਾਸਤੇ, ਆਪਣੇ ਮਤਲਬ ਸਰੀਰ ਨੂੰ ਕਹਿੰਦੇ ਨਾ ਇੰਸਟੈਂਟ ਐਨਰਜੀ ਵਾਸਤੇ ਉਹ ਵਧੀਆ ਹੁੰਦੀ ਆ। ਪਰ ਗਰਮ ਹੁੰਦੀ ਹੈ, ਮੈਂ ਥੋੜੀ ਪਾਉਣਾ, ਜਿਵੇਂ ਜਿਵੇਂ ਮੌਸਮ ਠੰਡਾ ਹੋਊਗਾ ਫਿਰ ਉਹਦੀ ਵਰਤੋਂ ਆਪਾਂ ਜ਼ਿਆਦਾ ਕਰਾਂਗੇ।
ਇਹ ਦੇਸੀ ਐਨਰਜੀ ਡਰਿੰਕ ਆ punjab ਦੀ ਹੈ।
ਦੇਸੀ ਐਨਰਜੀ ਡਰਿੰਕ ਹੈਗੀ ਹੈ, ਨਾਲੇ ਦੁੱਧ ਉਹ ਤੋਂ ਪਾਣੀ, ਬਾਕੀ
ਅੱਜ ਕੱਲ੍ਹ ਲੋਕਾਂ ਨੇ ਕੋਲਡ ਡਰਿੰਕਾਂ ਵੱਲ ਰੁਝਾਨ ਕਰ ਲਿਆ, ਕੋਲਡ ਡਰਿੰਕਾਂ ਪੀ ਰਹੇ ਆ ਨਾ, ਕੈਮੀਕਲ ਪੀ ਰਹੇ ਆ।
ਉਹ ਕੋਈ ਫਾਇਦਾ ਨਹੀਂ ਹੈਗਾ, ਨਿਰਾ ਜ਼ਹਿਰ ਹੈਗਾ। ਤੇ ਉਸ ਤੋਂ ਬਾਅਦ ਇਹ 'ਚ ਦੇਸੀ ਸ਼ੱਕਰ ਐਡ ਹੁੰਦੀ ਆ, ਲੋਕੀ ਸ਼ੂਗਰ ਵਾਲੇ, ਬੀਪੀ ਵਾਲੇ, ਕੋਈ ਵੀ ਪੀ ਸਕਦਾ ਇਹਨੂੰ।
ਹੂੰ ਪੂਰੀ ਪ੍ਰੋਪਰ ਗਾੜੀ ਹੈ ਨਾ ਸ਼ਰਧਾਈ, ਮਤਲਬ ਇਹ ਨਹੀਂ ਕਿ ਪਤਲੀ ਹੈ। ਤੁਸੀਂ ਦੇਖੋ, ਮਤਲਬ ਗਲਾਸ ਚੋਂ ਆਰ ਪਾਰ ਵੀ ਨਹੀਂ ਦਿਖ ਰਿਹਾ ਕਿੰਨੀ ਭਾਜੀ ਨੇ ਉਹਨਾਂ ਨੇ ਗਾੜੀ ਮਤਲਬ ਸ਼ਰਧਾਈ ਬਣਾਈ ਹੈ। ਸਵਾਦ ਵੀ ਪ੍ਰੋਪਰ ਹੈ, ਠੰਡੀ ਵੀ ਪ੍ਰੋਪਰ ਹੈ, ਵਿੱਚ ਨਹੀਂ ਭਾਜੀ ਬਰਫ਼ ਪਾਉਂਦੀ। ਜ਼ਿਆਦਾਤਰ ਲੋਕ ਗਲਤੀ ਕੀ ਕਰਦੇ ਆ, ਜਿਹੜੀ ਖਾਣ ਪੀਣ ਵਾਲੀ ਚੀਜ਼ ਹੁੰਦੀ ਉਹਦੇ ਵਿੱਚ ਪਾ ਦਿੰਦੇ ਬਰਫ਼। ਉਹ ਬਰਫ਼ ਆਪਣੇ ਲਈ ਕੰਜ਼ਿਊਮੇਬਲ ਨਹੀਂ ਹੁੰਦੀ, ਉਹ ਨੁਕਸਾਨ ਕਰਦੀ ਆ ਕਿਤੇ ਨਾ ਕਿਤੇ। ਭਾਜੀ ਨੇ ਉਸ ਚੀਜ਼ ਦਾ ਖਾਸ ਧਿਆਨ ਰੱਖਿਆ। ਹੁਣ ਮੈਂ ਮੈਮ ਨੂੰ ਕਹੂੰਗਾ, ਮੈਮ ਨਾਲ ਨਾਲ ਨਾ ਮਨਚੂਰੀਅਨ ਚਾਵਲ ਦੀ ਜਿਹੜੀ ਤੁਹਾਡੀ special ਪਲੇਟ ਆ ਉਹ ਵੀ ਲਾਓ।
ਆਓ ਜੀ, ਆ ਲਓ ਜੀ ਤੁਹਾਨੂੰ ਮਨਚੂਰੀਅਨ ਵਾਲੇ ਛੋਲੇ ਚੌਲ।
ਭਾਜੀ ਤੁਸੀਂ ਲਾ ਦਿਓ, ਚਲੋ ਮੈਮ ਬਿਜ਼ੀ ਹੈਗੇ ਆ।
ਹਾਂਜੀ ਹਾਂਜੀ ਬਾਈ, ਇੱਥੇ ਚੱਲਦਾ ਰਹਿੰਦਾ ਜੀ ਐਵੇਂ, ਕਦੇ ਇਹ ਉਹ ਬਿਜ਼ੀ, ਕਦੇ ਮੈਂ ਬਿਜ਼ੀ, ਬਾਹਰ ਰਲ ਮਿਲ ਕੇ ਭਾਜੀ ਹੁੰਦਾ ਰਹਿੰਦਾ ਸਾਰਾ ਕੁਝ।
ਹੂੰ ਹੂੰ ਰਲ ਮਿਲ ਕੇ ਹੀ ਹੈ ਸਾਥ ਉਹਨਾਂ ਇੱਕ ਦੂਸਰੇ ਦਾ। ਸੋ ਇਹ special ਪਹਿਲਾਂ ਤੁਹਾਡੇ ਚਾਵਲ ਆ ਗਏ।
ਇਹ ਸਿਰਫ ਚਾਲੀ ਰੁਪਏ ਦੀ ਪਲੇਟ ਹੈਗੀ ਜੀ ਆਪਣੀ।
ਅੱਛਾ ਜੀ।
ਇਹ ਭਰ ਕੇ ਕੰਟੇਨਰ, ਜੋ ਸਟਾਰਟਿੰਗ ਤੋਂ ਪਹਿਲੇ ਦਿਨ ਤੋਂ ਜੋ ਚੀਜ਼ ਰੱਖੀ ਹੈ ਨਾ, ਉਹੀ ਹੈਗੀ ਜੀ।
ਹੂੰ
ਇਹ ਨਹੀਂ ਕਿ ਕੋਈ ਮਤਲਬ ਜਿਵੇਂ ਕੰਮ ਚੱਲ ਪਿਆ ਤੇ ਰੇਟ ਵਧਾ ਦਈਏ ਤੇ ਕੁਝ ਵੀ ਕਰ ਦਈਏ, ਤੇ ਉਹ ਵਾਲਾ ਕੰਮ ਆਪਣੇ ਕੋਲ ਨਹੀਂ ਹੈਗਾ।
ਇਹ ਨਹੀਂ ਕੰਮ ਚੱਲ ਪਿਆ ਤੇ ਕੁਆਲਿਟੀ ਘਟਾ ਦਿਓ, ਦਸ ਵਧਾ ਦਿਓ, ਵੀਹ ਵਧਾ ਦਿਓ। ਹੂੰ
ਤੇ
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਰਿਚ ਗ੍ਰੇਵੀ ਆ ਹਨਾ।
ਇਹ ਆਪਣੇ ਟ੍ਰਿਪਲ ਡਾਲਰ ਛੋਲੇ ਆ ਗਏ ਜੀ।
ਅੱਛਾ ਜੀ।
ਇਹ ਟ੍ਰਿਪਲ ਡਾਲਰ ਹੁੰਦੇ ਨੇ ਛੋਲੇ, ਤੁਹਾਨੂੰ ਆਪਣੇ ਆਪ ਦਿਖਣਗੇ ਕਿ ਖਾਸੀਅਤ।
ਛੋਲਿਆਂ 'ਚ ਵੀ ਮਤਲਬ ਕੋਈ ਖਾਸੀਅਤ ਕਿਤੇ ਕਿਸਮ ਹੁੰਦੀ ਹੈ?
ਹਾਂਜੀ ਹਾਂਜੀ, ਛੋਲੇ ਦੋ ਤਿੰਨ ਤਰੀਕੇ ਦੇ ਹੁੰਦੇ ਨੇ। ਇੱਕ ਤੇ ਨਾਰਮਲ ਛੋਲੇ ਹੁੰਦੇ ਨੇ ਜੋ ਆਪਣੇ ਆਪ ਤੁਸੀਂ ਕੁਲਚੇ ਨਾਲ ਖਾਂਦੇ ਹੋ, ਉਹ ਡਬਲ ਡਾਲਰ ਹੁੰਦੇ ਨੇ।
ਹੂੰ
ਇਹ ਹੁੰਦੇ ਨੇ ਟ੍ਰਿਪਲ ਡਾਲਰ, ਸਭ ਤੋਂ ਮਹਿੰਗੇ ਛੋਲੇ ਇਹੀ ਹੁੰਦੇ ਨੇ।
ਅੱਛਾ ਜੀ।
ਇਹਨੂੰ ਕਾਬੁਲੀ ਚਨਾ ਬੋਲਦੇ ਆ ਆਪਾਂ ਹਿੰਦੀ 'ਚ।
ਅੱਛਾ
ਆ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿਵੇਂ ਚਨੇ ਦਾ ਇੱਕ ਇਕੱਲਾ ਇਕੱਲਾ ਦਾਣਾ ਉੱਤੇ ਆ ਰਿਹਾ।
ਅੱਛਾ। ਹੂੰ ਤਾਂ ਵੀ ਚਾਲੀ ਰੁਪਏ ਦੇ ਵਿੱਚ ਦੇਈ ਜਾਂਦੇ ਹੋ ਭਾਜੀ, ਫਿਰ ਵਧੀਆ ਮਤਲਬ ਮਾਰਜਨ ਵੱਧ ਜਾਂਦਾ ਕੁਝ ਨਾ।
ਚਾਲੀ ਰੁਪਏ 'ਚ ਕੋਈ ਬਸ ਚੱਲੀ ਜਾਂਦਾ ਵੀ ਚੱਲੀ ਜਾਂਦਾ।
ਹੂੰ ਟੇਸਟ ਕਰ ਲੈਂਦੇ ਆ। ਸੋ ਭਾਜੀ ਇੱਕਦਮ ਮੈਂ ਤੇ ਸ਼ਰਧਾਈ ਪਹਿਲਾਂ ਇੰਜੋਏ ਕਰ ਰਿਹਾ, ਹੁਣ ਨਾਲ ਨਾਲ ਦੋਵੇਂ ਦੇਖ ਲੈਂਦੇ ਆ ਟੇਸਟ ਕਿੱਦਾਂ ਬਣਦਾ।
ਇਹ ਆਪਣਾ ਸੈਲਡ ਆ। ਸੈਲਡ ਆਪਾਂ ਇਹ ਕਿ ਜ਼ਿਆਦਾ ਕੱਟ ਕੇ ਰੱਖਦੇ ਨਹੀਂ ਹੈਗੇ, ਥੋੜਾ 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 ਕੱਟਦੇ ਰਹਿੰਦੇ ਆ।
ਹੂੰ ਜਿੰਨੀ ਯੂਸੇਜ ਹੈਗੀ।
ਇਹ ਧਨੀਆ ਪੁਦੀਨੇ ਚਟਨੀ ਆ ਗਈ।
ਹੂੰ
ਲੋਕੀ ਰੰਗਤ ਵਾਸਤੇ ਕਲਰ ਪਾਉਂਦੇ ਨੇ, ਆਪਾਂ ਇਹ 'ਚ ਪਾਲਕ ਪਾਉਂਦੇ ਆ, ਉਹ ਵੀ ਸਿਹਤ ਵਾਸਤੇ ਵਧੀਆ ਹੁੰਦੀ ਹੈ।
ਹੂੰ ਅੱਛਾ, ਪਾਲਕ ਪਾਉਂਦੇ ਹੋ, ਉਹ ਵੀ ਸਿਹਤ ਵਾਸਤੇ ਵਧੀਆ।
ਲੋਕੀ ਤੇ ਕੱਚੀ ਖਾ ਜਾਂਦੇ ਨੇ, ਉਹ 'ਚ ਬਹੁਤ ਵਧੀਆ ਹੁੰਦੀ ਹੈ।
ਅੱਛਾ ਜੀ।
ਇਹ ਆਪਾਂ ਪਾਲਕ ਪਾਉਂਦੇ ਆ।
ਅੱਗੇ ਕਾਰਟੂਨ ਆਉਂਦਾ ਹੁੰਦਾ ਸੀਗਾ, ਉਹ ਚ ਬੜੀ ਪਾਲਕ ਖਾਂਦਾ ਹੁੰਦਾ ਸੀਗਾ ਪੋਪ ਆਏ।
ਹਾਂ, ਆਹ ਤੁਹਾਡੀ ਪਲੇਟ ਤਿਆਰ ਹੋ ਗਈ ਜੀ। ਹੁਣ ਇਹ 'ਚ ਇੱਕ ਚੀਜ਼ ਹੋਰ ਆਊਗੀ ਆਪਣੀ।
ਅੱਛਾ ਜੀ।
ਲੋਕੀ ਪਤਾ ਨਹੀਂ ਕੀ ਕੀ ਗ੍ਰੀਨ ਚਾਕਲੇਟ ਵਗੈਰਾ ਕੀ ਕੀ ਬੋਲਦੇ ਨੇ। ਇਹ ਬਾਈ ਆਪਣੀ ਫਰਾਈ ਮਿਰਚ ਹੈਗੀ ਬੇਸਣ ਵਾਲੀ, ਬੇਸਣ ਲਾ ਕੇ।
ਹੂੰ ਅੱਛਾ, ਮਿਰਚ ਫਰਾਈ ਕੀਤੀ ਬੇਸਣ ਲਾ ਕੇ, ਕਿਆ ਬਾਤ ਹੈ ਭਾਜੀ।
ਇਹਦਾ ਕੋਈ ਪ੍ਰਾਈਸ ਨਹੀਂ ਹੈਗਾ ਵੀ ਚਾਲੀ ਰੁਪਏ ਦੀ ਹੈਗੀ ਜੇ।
ਅੱਛਾ, ਫ੍ਰੀ ਹੈ ਨਾਲ ਹੀ।
ਇੱਕ ਖਾਓ ਭਾਵੇਂ ਤਿੰਨ ਖਾਓ।
ਸੋ ਇਹ ਭਾਜੀ ਹੁਣਾਂ ਦੀ special ਨਾਲ ਕਹਿੰਦੇ ਬੇਸਣ ਨਾਲ ਮਿਰਚ ਕੀਤੀ ਹੋਈ ਹੈ। ਸੋ ਆਪਾਂ ਟੇਸਟ ਕਰ ਲੈਂਦੇ ਹਾਂ ਹੁਣ ਇਹਨੂੰ, ਕਿੱਦਾਂ ਦਾ ਟੇਸਟ ਹੈ।
ਲੈਣਾ ਕੁਛ?
ਭਾਈ ਯਾਰ ਬਹੁਤ ਸਵਾਦ ਆ ਭਾਜੀ, ਜਿਹੜਾ ਇੱਕ ਵਾਰ ਖਾ ਜੇ ਮੈਨੂੰ ਲੱਗਦਾ ਬਾਰ-ਬਾਰ ਆਈ ਜਾਂਦਾ ਹੋਣਾ ਫਿਰ।
ਬਾ ਪਿਆਰ ਗੁਰੂ ਰਾਮਦਾਸ ਦੀ ਕਿਰਪਾ ਹੈਗੀ ਆ ਭਰਾਵਾਂ ਨੂੰ।
ਹੂੰ
ਉਹ ਕਹਿਣਾ ਨਾ ਕਿ ਇੱਕ ਵਾਰੀ ਵਧੀਆ ਖਵਾਓਗੇ ਤੇ ਉਹ ਮੁੜ ਮੁੜ ਕੇ ਆਉਣਗੇ।
ਚਟਨੀ ਤੁਹਾਡੀ ਬੜੀ special ਆ, ਚਟਨੀ ਪ੍ਰੋਪਰ ਪਤਾ ਲੱਗਦਾ ਪਿਆ ਕਿ ਫਲੇਵਰ ਜਿਵੇਂ ਜੋ ਹੋਣਾ ਚਾਹੀਦਾ।
ਚਟਨੀ ਆਪਣੀ ਫਰੈਸ਼ ਬਣਦੀ ਹੈ, ਚਟਨੀ ਆਪਣੀ ਫਰੈਸ਼ ਬਣਦੀ ਹੈ। ਆਪਾਂ ਇਹ ਨਹੀਂ ਕਿ ਸਵੇਰ ਦਾ ਕੰਮ ਘਟਾਉਣ ਵਾਸਤੇ ਰਾਤ ਨੂੰ ਬਣਾ ਕੇ ਰੱਖ ਦਈਏ, ਸਵੇਰੇ ਹੀ ਬਣੂਗਾ ਜੋ ਬਣੂਗਾ।
ਹੂੰ ਨਹੀਂ ਭਾਜੀ, ਫਿਰ ਕਿੰਨੇ ਵਜੇ ਉੱਠ ਜਾਂਦੇ ਸਵੇਰੇ?
ਸਵੇਰੇ ਭਾਜੀ ਮੇਰੀ ਵਾਈਫ ਉੱਠ ਜਾਂਦੀ, ਪੰਜ ਵਜੇ ਉੱਠ ਜਾਂਦੀ ਹੈ। ਮੈਂ ਤਾਂ ਖੈਰ ਲੇਟ ਹੀ ਉੱਠਦਾ, ਮੈਂ ਆਪਣੀ ਗੱਲ ਕੀ ਕਰਾਂ, ਮੈਂ ਥੋੜਾ ਆਰਾਮ ਨਾਲ ਉੱਠਦਾ, ਉਹਨੂੰ ਬਣਾਉਣਾ ਹੁੰਦਾ ਸਾਰਾ ਕੁਝ, ਤੇ ਉਹ ਪੰਜ ਵਜੇ ਉੱਠ ਕੇ ਲੱਗੀ ਹੁੰਦੀ ਸਾਰਾ ਕੁਝ ਬਣਾਉਣ ਨੂੰ।
ਅੱਛਾ। ਹੂੰ ਹੂੰ
ਤੇ ਕਿ ਸਵੇਰੇ ਹੀ ਸਾਰਾ ਕੁਝ ਆ ਵੀ ਚਟਨੀ ਮਸਾਲੇ ਵਗੈਰਾ ਸਭ ਕੁਝ ਪੀਸ ਕੇ ਲੈ ਕੇ ਆਉਂਦੇ ਆ, ਤੇ ਬਾਕੀ ਸਭ ਕੁਝ ਇੱਥੇ ਬਣਦਾ ਆ ਕੇ।
ਹੂੰ ਕਿਆ ਬਾਤ ਹੈ ਭਾਜੀ। ਭਾਜੀ ਹੁਣ ਜਾਂਦੇ ਜਾਂਦੇ ਆ ਲੋਕੇਸ਼ਨ ਦੱਸ ਦਿਓ, ਟਾਈਮਿੰਗ ਦੱਸ ਦਿਓ, ਜਿਹੜੇ amritsar ਆਉਂਦੇ ਨੇ ਜਾਂ ਜਿਹੜੇ ਸਵਾਦ ਦੇ ਚਟੋਰੇ ਨੇ, ਖਾਣ ਪੀਣ ਦਾ ਸ਼ੌਂਕ ਰੱਖਦੇ ਨੇ, ਉਹ ਵੀ ਇੱਥੇ ਆ ਸਕਣ।
ਲੋਕੇਸ਼ਨ ਮੈਂ ਦੱਸ ਦਿੰਦਾ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ।
ਹੂੰ ਹੂੰ
ਆਪਣੇ ਕੋਲ ਇੱਕ ਥਾਲੀ ਹੁੰਦੀ ਚਾਲੀ ਰੁਪਏ ਦੀ, ਤੇ ਚਾਰ ਫੁਲਕੇ, ਦੋ ਸਬਜ਼ੀਆਂ ਤੇ ਸੈਲਡ ਤੇ ਨਾਲੇ ਥੋੜੇ ਚੌਲ।
ਅੱਛਾ ਜੀ। ਅੱਛਾ ਜੀ।
ਉਹ ਆਪਾਂ ਚਾਲੀ ਰੁਪਏ ਥਾਲੀ ਵੇਚਦੇ ਆ।
ਹੂੰ
ਤੇ ਆਪਣੇ ਜੋ amritsar ਦੇ ਰਾਈਡਰ ਹੈਗੇ ਨੇ, zomato, swiggy, Blinkit, ਜੋ ਵੀ ਜਿਸ ਪ੍ਰਕਾਰ ਦੇ ਵੀ ਰਾਈਡਰ ਹੈਗੇ ਨੇ, ਔਨ ਡਿਊਟੀ ਹੁੰਦੇ ਨੇ, ਰੋਟੀ ਨਹੀਂ ਖਾ ਸਕਦੇ, ਉਹ ਸਾਡੇ ਕੋਲ ਆਉਣ, ਉਹ ਥਾਲੀ ਉਹਨਾਂ ਨੂੰ ਦਸ ਰੁਪਏ ਲੈਸ 'ਚ ਮਿਲੂਗੀ, ਸਿਰਫ ਰਾਈਡਰ ਵਾਸਤੇ।
ਹੂੰ ਅੱਛਾ ਜੀ।
ਕੀ ਬਾਤ ਹੈ। ਉਹਨਾਂ ਨੂੰ ਮਤਲਬ ਤੀਹ ਰੁਪਏ ਦੇ ਵਿੱਚ, ਤੀਹ ਰੁਪਏ ਦੇ ਵਿੱਚ ਚਾਰ ਫੁਲਕੇ ਨਾਲ ਸਬਜ਼ੀਆਂ,
ਉਹਨਾਂ ਵਾਸਤੇ ਤੀਹ ਰੁਪਏ ਥਾਲੀ ਹੈਗੀ। ਚਾਰ ਫੁਲਕੇ ਨਾਲ ਦੋ ਸਬਜ਼ੀਆਂ ਨਾਲ ਸੈਲਡ, ਮੈਂ ਥਾਲੀ 'ਚ ਸਬਜ਼ੀ ਰਿਫਿਲ ਵੀ ਕਰ ਦਿੰਦਾ ਉਹੀ ਰੇਟ 'ਚ।
ਤੀਹ ਰੁਪਏ ਦੇ ਵਿੱਚ।
ਉਹਨਾਂ ਉਵੇਂ ਚਾਲੀ ਰੁਪਏ ਥਾਲੀ ਹੈ, ਉਹਨਾਂ ਵਾਸਤੇ ਤੀਹ ਰੁਪਏ ਥਾਲੀ ਹੈ, offer ਹੈ।
ਹੂੰ, ਕੀ ਬਾਤ ਹੈ ਭਾਜੀ।
ਬਸ ਉਹ ਗੱਲ ਇਹ ਹੈ ਕਿ ਬਸ ਔਨ ਡਿਊਟੀ ਹੋਣ, ਆਪਣੀ ਰਾਈਡਿੰਗ ਕਰ ਰਹੇ ਹੋਣ, ਭੁੱਖ ਲੱਗੀ ਹੈ।
ਤੁਸੀਂ ਆਪ ਵੀ ਇਹ ਕੰਮ ਕਰਦੇ ਸੀਗੇ delivery ਦਾ ਤੇ ਮਜਬੂਰੀ ਸਮਝਦੇ ਹੋ ਹੁਣ ਉਹਨਾਂ ਦੀ।
ਮੈਂ ਵੀ ਆਪ ਇਹ ਕੰਮ ਇਹ ਕੰਮ ਤੋਂ ਮੈਂ ਇਹ ਕੰਮ ਚੋਂ ਲੰਘਿਆ ਹੋਇਆ ਤੇ ਮੈਨੂੰ ਪਤਾ ਹੈ ਇਸ ਬਾਰੇ ਕਿ ਕੀ ਆਪਾਂ ਕਿਵੇਂ ਭੁੱਖੇ ਭਾਣੇ ਕੰਮ ਕਰਦੇ ਰਹਿੰਦੇ ਆ ਸਾਰੀ ਦਿਹਾੜੀ, ਤੇ ਚੰਗੀ ਰੋਟੀ ਨਹੀਂ ਮਿਲਦੀ ਕਿਤੇ, ਘਰ ਦੀ ਰੋਟੀ ਖਾਣ ਦਾ ਮਨ ਕਰਦਾ ਤਾਂ ਮੇਰੇ ਕੋਲ ਵੀਰ ਜ਼ਰੂਰ ਆਉਣ ਤੇ ਦਸ ਰੁਪਏ ਲੈਸ 'ਚ ਆਪਣਾ ਕੰਮ ਕਰਨ।
ਹੂੰ, ਕੀ ਬਾਤ, thank you so much ਭਾਜੀ। ਐਡਰੈਸ ਤੇ ਟਾਈਮਿੰਗ?
ਲੋਕੇਸ਼ਨ ਜੀ ਆਪਾਂ ਸ਼ਹੀਦਾਂ ਸਾਹਿਬ ਤੋਂ ਗਰਵਾਲੀ ਗੇਟ ਵੱਲ ਆਵਾਂਗੇ, ਠੀਕ ਹੈ ਜੀ।
ਹੂੰ
ਸ਼ਹੀਦਾਂ ਸਾਹਿਬ ਤੋਂ ਆਪਾਂ ਗਰਵਾਲੀ ਗੇਟ ਵੱਲ ਆਉਣਾ ਜੀ,
ਹੂੰ
ਤੇ ਰਾਹ ਦੇ ਵਿੱਚ ਹੀ ਗਰਵਾਲੀ ਗੇਟ ਤੋਂ ਪਹਿਲਾਂ ਪੰਜ ਪੀਰ ਦਰਗਾਹ ਪਊਗੀ ਖੱਬੇ ਪਾਸੇ, ਸੀ ਡਿਵੀਜ਼ਨ ਥਾਣੇ ਸਾਹਮਣੇ।
ਅੱਛਾ ਭਾਜੀ। ਹੂੰ,
ਸੀ ਡਿਵੀਜ਼ਨ ਥਾਣਾ ਵੀ ਹੈਗਾ ਗਰਵਾਲੀ ਗੇਟ ਵਾਲਾ ਉਹਦੇ।
ਬਿਲਕੁਲ ਬਿਲਕੁਲ, ਇੱਧਰ ਵੀ ਆਪਾਂ ਨਿਗਾਹ ਕਰਵਾ ਦਿੰਦੇ ਹਾਂ, amritsar ਨੂੰ ਪਹਿਚਾਣ ਤੇ ਹੈ ਹੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਆਪੋਜ਼ਿਟ ਥਾਣੇ ਦੇ ਸਾਹਮਣੇ ਦਰਗਾਹ ਹੈਗੀ ਜੇ, ਉਹਦੇ ਨਾਲ ਹੀ ਆਪਣੀ ਕਾਰਟ ਲੱਗੀ ਹੋਈ ਹੈ।
ਹੂੰ,
ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਆਪਾਂ ਇੱਥੇ ਅਵੇਲੇਬਲ ਹੁੰਨੇ ਆ।
ਬਿਲਕੁਲ।
ਸਮਾਨ ਵੀ ਅਵੇਲੇਬਲ ਹੁੰਦਾ ਤੇ ਸ਼ਰਦਾਈ ਵੀ ਨਾਲ ਆਪਣੀ ਅਵੇਲੇਬਲ ਹੁੰਦੀ ਹੈ। ਤੇ ਸਾਡੇ ਕੋਲ ਆਓ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।
Thank you so much ਭਾਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ। ਜਿੰਨੀ ਤੁਸੀਂ ਦੋਨੋਂ ਮਿਲ ਕੇ ਹਜੇ ਮੈਮ ਹਜੇ ਵੀ ਮਿਹਨਤ ਹੀ ਕਰੀ ਜਾ ਰਹੇ, ਕੰਮ ਹੀ ਕਰੀ ਜਾ ਰਹੇ ਆ, ਸਾਰਾ ਦਿਨ ਇਹ ਸਿਲਸਿਲਾ ਚੱਲਦਾ ਰਹਿੰਦਾ। ਸੋ ਸਾਰੇ ਜ਼ਰੂਰ ਆਓ ਤੇ ਓਨਾ ਚਿਰ ਅਸੀਂ ਇਹ ਫੂਡ ਇੰਜੋਏ ਕਰਦੇ ਹਾਂ। ਦੇਖਦੇ ਰਹੋ city headlines food. ਧੰਨਵਾਦ ਜੀ।